ਬਈ ਗੱਲ ਇੱਦਾਂ ਹੈ ਜੀ ਵੀ ਲੈਪਟਾਪ ਸਾਨੂੰ ਆ ਕੇ ਪਸੰਦ ਆ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸ ਦਈਏ ਆਪਾਂ। ਪਰ ਬੰਦਾ ਜਿਹੜਾ ਲੈਪਟਾਪ ਦੇਣੇ ਵਾਲਾ ਥੋੜ੍ਹਾ ਜਿਹਾ ਕੁ ਉਹ ਕੱਪੜੇ ਜਿਹੇ ਲੱਗ ਗਿਆ ਝਾੜਨ, ਕਹਿੰਦਾ ਵੀ ਨਹੀਂ। ਮੈਂ ਕਿਹਾ ਇੱਕ ਛੱਡ ਦੋ ਲੈ ਜਾਂਦੇ ਆ। ਆਹ ਨਹੀਂ ਹਟਦੇ ਆ, ਗਲ ਪੈ ਗਿਆ ਨਾ, ਪੰਪ ਇਹੋ ਜਿਹੇ ਮਾਰੇ ਨਾ ਮੈਨੂੰ ਘੁਮਾ ਘੁਮਾ ਕੇ, ਮਾਈਕੋ ਮੁੱਕੋ ਸਭ ਪੰਪ ਫੇਲ ਆ।
ਹਾਂ।
ਟਿਊਬਾਂ ਪਾੜਨੇ ਵਾਲਾ ਕੰਮ ਕਰਦੇ ਆ ਪੂਰੇ ਇਹ। ਪਟਾਕੇ ਪੈ ਗਏ ਹੁਣ। ਹੁਣ ਲੈ ਕੇ ਜਾਣੇ ਆ ਜੀ ਦੋ ਲੈਪਟਾਪ, ਇੱਕ ਦੀ ਜਗ੍ਹਾ। ਮੇਰੇ ਨਾਲ ਧੱਕਾ ਹੋ ਗਿਆ ਜੀ, ਮੈਂ ਤੁਹਾਨੂੰ ਕਿਆ ਦੱਸਾਂ, ਔਖਾ ਹੋ ਗਿਆ। ਇੱਧਰ ਆਵੇ, ਇਹਨੂੰ ਦੱਸੋ, ਇਹ ਦੱਸੋ।
ਇੱਧਰ ਬਾਈ ਕਹਿੰਦਾ ਧੱਕਾ ਮੇਰੇ ਨਾਲ ਹੋ ਗਿਆ।
ਉਹ ਧੱਕਾ ਕੋਈ ਨਹੀਂ ਆਇਆ ਨਾ, ਧੱਕਾ ਕਰਤਾ ਮੇਰੇ ਨਾਲ। ਦੋ ਲੰਦੇ ਲੰਦੇ ਇੱਕ ਪਰ ਆ ਗਿਆ, ਪੈਸੇ ਉਨੇ ਹੀ। ਇਹ ਵੀ ਗੱਲ ਆ, ਮੈਨੂੰ ਦੱਸ।
ਪੈਸੇ ਉਸ ਤੋਂ ਜ਼ਿਆਦਾ।
ਪੈਸੇ ਉਸ ਤੋਂ ਵੀ ਜ਼ਿਆਦਾ। ਪਹਿਲਾਂ ਦੋ ਲੰਦੇ ਤੇ ਉਹ ਤੇ ਵੀ ਜ਼ਿਆਦਾ ਪੰਗਾ ਹੋ ਰਿਹਾ, ਉਲਟਾ ਫਸ ਗਈ ਗਰਾਰੀ ਹੈ।
ਗਰਾਰੀ ਪੈਣੀ ਸੀ। ਜਲਦੀ ਪਾ ਕਰ ਦੋ।
ਪਾ ਦੀ ਹੁਣ?
ਹਾਂ, ਕਰ ਦੋ, ਕਰ ਦੋ, ਕਨਫਰਮ ਕਰਨਾ ਉਹਨਾਂ ਨੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਸੱਚੀ ਗੱਲ ਹੈ?
ਹਾਂ, ਕਰੋ।
ਬਸ ਫਿਰ ਉਹੀ ਜਿਹੜਾ ਤੂੰ ਉੱਥੇ ਦੇ ਉਹਦੇ ਚ ਪੇਮੈਂਟ। ਲਓ ਜੀ, ਕਹਿੰਦੇ ਲੰਗਰ ਪਾਣੀ ਛਕਣਾ ਰਸਤੇ ਦੇ ਵਿੱਚ। ਫਿਰ ਅਸੀਂ ਜਸਰਾਜ ਢਾਬਾ, ਜਸਰਾਜ ਵੈਸ਼ਨੋ ਢਾਬੇ ਤੇ ਆ ਗਏ ਤੇ ਇਹਨਾਂ ਨੇ ਬੜਾ ਦਿਲ ਖਿੱਚਵਾਂ ਜਿਹਾ ਸਾਡਾ ਮਤਲਬ ਸਵਾਗਤ ਕੀਤਾ ਹੈ। ਫੋਟੋਆਂ ਵਧੀਆ ਵਧੀਆ ਜਿਹੀ ਲੈ ਕੇ ਕਹਿੰਦੇ ਜੀ ਆਇਆਂ ਨੂੰ, ਦਿਲ ਦਾ ਨਹੀਂ ਮਾੜਾ ਜਸਰਾਜ ਢਾਬੇ ਵਾਲਾ, ਕਿਆ ਗੱਲਬਾਤ ਹੈ। ਚਲੋ ਫਿਰ ਚੱਲਦੇ ਨੇ।
ਅੱਜ ਮੇਰਾ ਦਿਲ ਵੀ ਖੁਸ਼ ਹੈ, ਹਾਂ, ਕਿ ਮੇਰਾ ਲੈਪਟਾਪ ਬਚ ਗਿਆ ਤੁਹਾਨੂੰ ਲੈਪਟਾਪ ਦਵਾਉਣ ਤੋਂ ਬਾਅਦ।
ਤੇਰਾ ਬਚ ਗਿਆ? ਆਓ, ਨਹੀਂ ਤੇਰੇ ਘਰ ਨੂੰ ਜਾਣਾ ਤੇ ਲੈਪਟਾਪ। ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਬਈ ਮੈਂ ਬਹੁਤ ਦੁਖੀ ਹੋਇਆ ਵਾਂ। ਮੇਰੀ ਦੁੱਖ ਦਾ ਜਿਹੜਾ ਇਲਾਜ ਹੈ, ਇੱਕ ਤਾਂ ਆਹ ਡਾਕਟਰ ਬੈਠਾ ਪਿੱਛੇ, ਇਹ ਕਰ ਸਕਦਾ, ਇਹਦੀ ਸਪੋਰਟ ਹੋ ਗਈ ਥੋੜ੍ਹੀ ਜਿਹੀ ਇੱਧਰ ਨੂੰ, ਨਹੀਂ ਇਹਨੇ ਮੇਰੇ ਦੁੱਖ ਦਾ ਇਲਾਜ ਕਰਨਾ। ਇੱਕ ਤਾਂ ਹੁੰਦਾ ਜਿਹੜਾ ਦਰਦਾਂ ਦਾ ਦੁੱਖ ਹੁੰਦਾ, ਦਰਦ ਹੁੰਦੇ ਆਪਣੇ ਸਰੀਰ ਦੇ, ਉਹਦਾ ਇਲਾਜ ਤਾਂ ਕਰੂਗਾ ਇਹ ਪਿੱਛੇ। ਇਹਦੀ ਮੈਨੂੰ ਇੰਨੀ ਕੁ ਸਪੋਰਟ ਹੋ ਗਈ ਵੀ ਮੈਨੂੰ ਛੇਤੀ ਛੇਤੀ ਦਰਦ ਹੀ ਨਹੀਂ ਹੁੰਦਾ। ਦਰਦਾਂ ਨੂੰ ਪਤਾ ਲੱਗ ਗਿਆ ਵੀ ਡਾਕਟਰ ਕੋਲੇ ਲੱਗ ਗਈ ਵਾਲੀ। ਉਹ ਕਹਿੰਦੇ ਕਿਆ ਕਰਨਾ ਜਾ ਕੇ, ਉਹ ਤਾਂ ਇੱਕ ਗੋਲੀ ਮਾਰਨੀ ਉਹਨੇ ਇਹਦੇ ਅੰਦਰ, ਵੀ ਅਸੀਂ ਨੱਠੇ ਫਿਰੂ, ਡਰਦੇ ਮਾਰੇ ਦਰਦ ਹੀ ਨਹੀਂ ਆਉਂਦੇ ਹੈਗੇ ਹੁਣ। ਤੇ ਦੂਸਰਾ ਜਿਹੜਾ ਦਰਦ ਹੈਗਾ ਜੀ ਮੇਰਾ, ਉਹ ਹੈਗਾ ਵੀ ਜਿਹੜੀ ਮੈਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦਾ, ਇੰਨਾ ਮਨੋਰੰਜਨ ਤੁਹਾਡੇ ਲਈ ਪੇਸ਼ ਕਰਦਾ ਹਨਾ, ਤੇ ਕਿੰਨਾ ਕੁਛ ਮੈਨੂੰ ਕਰਨਾ ਪੈਂਦਾ, ਉਹ ਕਰਨ ਵਿੱਚ ਮੈਨੂੰ ਬੜੀ ਤਕਲੀਫ ਹੋ ਰਹੀ ਸੀਗੀ। ਤੇ ਉਹ ਤਕਲੀਫ ਦੂਰ ਕਰੂਗਾ ਇਹ, ਕਿਉਂਕਿ ਜਿਹੜਾ ਮੇਰਾ ਲੈਪਟਾਪ ਸੀਗਾ ਉਹ ਵਿਚਾਰਾ ਅਕਾਲ ਚਲਾਣਾ ਕਰ ਗਿਆ। ਪਿਛਲੇ ਕੁਛ ਕੁ ਦਿਨ ਹੋ ਗਏ, ਉਹਦਾ ਭੋਗ ਜਿਹਾ ਪਾ ਕੇ ਹਟਿਆ ਜੀ ਮੈਂ ਹੁਣੇ ਹਾਲ, ਤੇ ਮੈਂ ਸੌਰੀ ਤੁਹਾਨੂੰ ਨਹੀਂ ਦੱਸ ਸਕਿਆ। ਤੇ ਬੜਾ ਆਰਾਮ ਗੱਲ ਚੱਲ ਰਿਹਾ ਸੀ। ਇਹਨਾਂ ਦਿਨਾਂ ਦੇ ਵਿੱਚ ਸਾਡੇ ਨਦੀ ਟੁੱਟੀ ਸੀਗੀ ਪਿਛਲੇ ਸਾਲ, ਉਹਦੇ ਵਾਸਤੇ ਵੀ ਨਦੀ ਟੁੱਟਣੇ ਵਾਲਾ ਹੀ ਕੰਮ ਹੋ ਗਿਆ, ਕੋਈ ਜਦ ਪਾਣੀ ਥੱਲੇ ਵੜ ਗਿਆ ਆ ਕੇ ਵਿਚਾਰੇ ਦੇ, ਤਾਂ ਫਿਰ ਉਹ ਅਕਾਲ ਚਲਾਣਾ ਕਰ ਗਿਆ ਭਾਈ ਉਹ। ਤੇ ਉਹ ਦੋ ਕੁ ਡਾਕਟਰਾਂ ਨੂੰ ਦਿਖਾਇਆ ਸੀਗਾ। ਹਾਲਾ ਆਹ ਕਹਿੰਦਾ ਇੱਕ PGI ਤੋਂ ਰਿਟਾਇਰ ਹੋਇਆ ਵਾ ਡਾਕਟਰ ਮੇਰੇ ਕੋਲ ਹੈਗਾ, ਵੀ ਮੇਰੇ ਕੋਲ ਲੈ ਕੇ ਆਈਂ ਇਹਨੂੰ ਇੱਕ ਵਾਰ, ਵੀ ਸ਼ਾਇਦ ਕਿਤੇ ਕੋਈ ਸਾਹ ਬਚਿਆ ਬੁਚਿਆ ਇੱਧਰ ਉੱਧਰ ਫਸਿਆ ਹੋਇਆ, ਵੀ ਸ਼ਾਇਦ ਉਹ ਠਾਲ ਲਵੇ ਇਹਨੂੰ।
ਜੇ ਕੋਈ ਸਾਹ ਹੋਇਆ
ਉਹ ਨਹੀਂ, ਉਹ ਕਿਆ ਕਹਿੰਦੇ ਹੁੰਦੇ ਆ ਉਹ ਤੇਰੇ ਨਾਲ ਕਿਆ ਜੋਨੀ ਵੀ ਜਿਹੜੀ ਉਹ ਮੂੰਹ ਚ ਨੂੰ ਹਵਾ ਜੀ ਮਾਰਦੇ ਹੁੰਦੇ ਆ, ਸੀਪੀਆਰ?
ਵੈਂਟੀਲੇਟਰ, ਉਹ ਸੀਪੀਆਰ, ਹਾਂ, ਸੀਪੀਆਰ ਤਾਂ ਉਹਦਾ ਫਾਸਟ ਏਡ ਦਾ ਕੰਮ ਹੈ।
ਫਸਟ ਏਡ ਸੀਪੀਆਰ ਵੀ ਕਹਿੰਦਾ ਸ਼ਾਇਦ ਸੀਪੀਆਰ ਜਾਂ ਕਰਕੇ ਕਹਿੰਦਾ ਵੀ ਬਾਡੀ ਦੇ ਵਿੱਚ ਤੇ ਕਹਿੰਦਾ ਕੁਝ ਚੱਲੇ ਪਵੇ, ਹਨਾ? ਸੀਪੀਆਰ ਇਹ ਹੁੰਦਾ, ਕੁਝ ਹੋਰ ਹੁੰਦਾ?
ਉਹ ਸੀਪੀਆਰ ਹੁੰਦਾ ਹੈ ਜੀ।
ਪੱਕੀ ਗੱਲ ਸੀਪੀਆਰ ਹੈ?
ਸੀਪੀਆਰ ਹੁੰਦਾ, ਉਹ ਫਾਸਟ ਏਡ ਹੁੰਦਾ ਵੀ ਜਿਹੜਾ ਹਾਂ, ਮੌਕੇ ਤੇ
ਵੀ ਹਾਂ, ਮਤਲਬ ਮੌਕੇ ਤੇ ਬੰਦੇ ਨੂੰ ਸਾਹ ਜੇ ਰੁਕ ਜਾਵੇ ਸਾਹ, ਉਹਨੂੰ ਦੁਬਾਰੇ ਸਾਹ ਦਵਾਉਣਾ।
ਹਾਂ ਜੀ, ਹਾਂ, ਸੀਪੀਆਰ।
ਹਨਾ? ਵੀ ਕੁਛ, ਹਾਂ, ਸੀਪੀਆਰ, ਹਾਂ। ਵੀ ਜੇ ਉਹੋ ਜਿਹਾ ਕੰਮ ਕਰਕੇ ਕਹਿੰਦਾ ਤੇਰਾ ਚੱਲ ਪਵੇ, ਵੀ ਇੱਕ ਕੋਸ਼ਿਸ਼ ਤਾਂ ਕਰਕੇ ਦੇਖ ਹੀ ਸਕਦੇ ਆ। ਚਲੋ ਜੀ, ਉਹ ਮੈਂ ਹਲੇ ਇਹਨੂੰ ਦੇ ਦੂੰਗਾ। ਲੈਪਟਾਪ ਨੇ ਮੇਰਾ ਕੰਮ ਸਾਰਿਆ ਉਹਨੇ, ਪਰ ਉਹ ਵਿਕਦਾ ਵੀ ਹੈਗਾ ਥੋੜੇ ਜਿਹੇ ਕੁ ਪੈਸਿਆਂ ਦਾ। ਮੈਂ ਵੀ ਹਲ ਵੇਚਣਾ ਨਹੀਂ, ਪਹਿਲਾਂ ਦੇਖ ਲਈਏ, ਖਬਨੀ ਉਹਦੇ ਮੇਰੇ ਗੱਲ ਲੇਖਾ ਜੋਖਾ ਸ਼ਾਇਦ ਬਚਿਆ ਹੋ ਸਕਦਾ ਹੈ। ਪਰ ਹੁਣ ਚੰਡੀਗੜ੍ਹ ਨੂੰ ਚੱਲ ਪਏ। ਮੈਂ ਮਾਰੇ ਇਹਨੂੰ ਤਾਨੇ ਮਿਹਣੇ, ਬਾਬੇ ਨਾਨਕ ਅੱਗੇ ਕਰੀ ਅਰਦਾਸ, ਉਹਨੇ ਬਖਸ਼ੀ ਇਹਨਾਂ ਨੂੰ ਸੁਮੱਤ। ਜਦੋਂ ਤਾਨਾ ਮਿਹਣਾ ਕਹਿੰਦੇ ਹੁੰਦੇ ਨਾ ਵੀ ਲੱਕੜੀ ਨੂੰ ਫਾਨਾ, ਮਰਦ ਨੂੰ ਤਾਨਾ, ਬਾ ਫੇਰ ਨਹੀਂ ਅੱਗਾ ਪਿੱਛਾ ਕੁਛ ਵੀ ਦੇਖਦੇ। ਬਾ ਫਿਰ ਇਹ ਕਹਿੰਦਾ ਕਰਤੀ ਦੁਕਾਨ ਬੰਦ। ਡਾਕਟਰ ਦੇ ਕੋਲ ਦੋ ਤਿੰਨ ਮਰੀਜ਼ ਆਉਣੇ ਵਾਲੇ ਤੇ ਉਹਨਾਂ ਨੂੰ ਕਹਿੰਦਾ ਜੀ ਅਲਵਿਦਾ ਜੀ, ਮੈਂ ਵੀ ਕੱਲ ਨੂੰ ਮਿਲੂੰਗਾ ਜੀ ਤੁਹਾਨੂੰ। ਇਹ ਫਿਰ ਯਾਰੀ ਯਾਰੀ ਕਿਹਨੂੰ ਕਹਿੰਦੇ ਹੁੰਦੇ ਆ? ਲੈ ਹੱਦ ਹੋ ਗਈ, ਇਹ ਗੱਲਾਂ ਕਹਿਣੇ ਵਾਲੀਆਂ ਥੋੜ੍ਹਾ ਹੈ। ਹੈਂ? ਤੇ ਇਹ ਮੇਰੇ ਦੋਨੇ ਬ੍ਰਦਰ ਹੁਣ ਮੇਰੇ ਨਾਲ ਚੰਡੀਗੜ੍ਹ ਨੂੰ ਚੱਲੇ ਆ ਜੀ। ਹੋ ਤਾਂ ਥੋੜੀ ਸ਼ਾਮ ਗਈ, ਕਿਉਂਕਿ ਦੁਪਹਿਰ ਦੇ ਵਿੱਚ ਗਰਮੀ ਵਿੱਚ ਸਾਡਾ ਹੋ ਜਾਣਾ ਤਾਂ ਬੁਰਾ ਹਾਲ। ਇਹ ਵੀ ਆਪਣੇ ਏਸੀ 'ਚ ਬੈਠਾ ਤਾਂ ਇਹ ਵੀ ਆਪਣੇ ਏਸੀ 'ਚ, ਤਾਂ ਮੈਂ ਆਪਣੇ ਘਰ ਵਾਲੇ ਏਸੀ 'ਚ ਤਾਂ। ਸਿੱਧੀ ਗੱਲ ਆ ਆਪਣੇ ਕੋਲ ਜੀ।
ਬਿਲਕੁਲ।
ਤੇ ਹੁਣ ਅਸੀਂ ਲੈਪਟਾਪ ਲੈਣ ਚੱਲੇ ਆ। ਉਹ ਰਸਤੇ ਵਿੱਚ ਬਾਧ ਘਾਟ ਹੁੰਦੀ ਹੈ, ਬਾਬਾ ਨਾਨਕ ਨਾ ਕਰੇ ਕੋਈ ਇਦਾਂ ਦੀ ਗੱਲ, ਤਾਂ ਵੀ ਆਪਾਂ ਤੁਹਾਨੂੰ ਦਿਖਾਉਣਾ ਬਲੌਗ। ਜੇ ਇੱਥੇ ਚੰਡੀਗੜ੍ਹ ਜਾ ਕੇ ਕੋਈ ਸੈਕਿੰਡ ਹੈਂਡ ਲੈਪਟਾਪ ਮਿਲ ਗਿਆ ਤਾਂ ਲੈ ਲੈਣਾ ਹੈ, ਨਹੀਂ ਤਾਂ ਫਿਰ ਨਵੇਂ ਵਾਲਾ ਪੋਚਾ ਫੇਰ ਆਉਣਾ।
ਅੱਜ ਤਾਂ ਲੈ ਗਏ।
ਸਾਰਾ ਕੰਮ ਅੱਜ ਕਰਕੇ ਆਉਣਾ ਹੈ।
ਅੱਜ ਕਰਕੇ ਆਉਣਾ, ਚਾਹੇ 4,51,000 ਵਾਲਾ ਮਿਲੇ ਪਵੇ।
ਇਹ ਉਧਰ ਮੈਸੇਜ ਹੀ ਨਹੀਂ ਕਰਦਾ 4,51,000 ਵਾਲਾ। ਇਹ ਤਾਂ ਐਂ ਸੋਚਦਾ ਵੀ ਦਰਖਤਾਂ ਨੂੰ ਪੈਸੇ ਲੱਗਦੇ, ਨੇਤਰ ਤੋੜ ਕੇ ਲਿਆਈ ਜਾਂਦਾ। ਇਹਨੇ ਮੈਨੂੰ ਕਰ ਦੇਣਾ 5 ਸਾਲਾਂ ਵਾਸਤੇ ਕਰਜ਼ਈ। ਜੇ ਇਹੋ ਜਿਹੇ ਪੰਪ ਦਿੰਦਾ ਰਿਹਾ ਉੱਥੇ ਜਾ ਕੇ, ਫਿਰ ਮੈਂ ਖਾਲੀ ਮੁੜ ਕੇ ਆਉਂਗਾ, ਮੈਂ ਤੁਹਾਨੂੰ ਦੱਸਤਾ। ਮੈਨੂੰ ਵੀ ਦਿਖਦਾ ਖੁਦ। ਹਾਂ, ਮੈਂ ਆਪਣੀ ਧੀ ਵੀ ਵਿਆਹੁਣੀ ਬਾਈ, ਹੋਰ ਵੀ ਪੰਗੇ ਪਏ। ਤੁਸੀਂ ਤਾਂ 4-4 5-5 ਲੱਖ ਦੇ ਹਾਂ ਬਣਾਉਣ ਲੱਗੇ, ਫਿਰ ਤਾਂ ਔਖਾ ਹੋ ਜੂ। ਹੁਣ ਦੇਖਣੇ ਵਾਲੇ ਵੀ।
ਉਹ ਬਾਈ ਲੈਪਟਾਪ ਬਹੁਤ ਵਧੀਆ, ਉਹ ਏਲੀਅਨਵੇਅਰ ਦਾ ਲੈਪਟਾਪ ਹੈ, ਬਹੁਤ ਖਰਾਬ ਹੀ ਨਹੀਂ ਹੋਣਾ ਕਦੇ ਵੀ, ਸਹੀ ਗੱਲ।
ਖਰਾਬ ਹੀ ਨਹੀਂ ਹੋਣਾ ਕਦੇ।
ਨਹੀਂ, ਤੇਰੀ ਗੱਲ
ਪਾਣੀ ਦੇ ਵਿੱਚ ਤਾਂ ਆਉਣਾ ਹੀ ਨਹੀਂ, ਪਾਣੀ ਮਤਲਬ ਕਿ ਉਹਦੇ ਥੱਲੇ ਨਹੀਂ ਆਊਗਾ ਕਦੇ।
ਨਹੀਂ, ਮਤਲਬ ਤੁਸੀਂ ਕਹਿੰਦੇ ਵੀ ਭਾਵੇਂ ਨਦੀ ਦੇ ਵਿੱਚ ਜਾ ਕੇ ਡੁਬਕੀ ਮਾਰ ਕੇ ਅੰਦਰ ਕਰੀ ਜਾਈ ਹੈ, ਐਡੀਟਿੰਗ ਕਰੀ ਜਾਈ।
ਹੋਰ ਕਿਆ।
ਪਾਣੀ ਚ ਨਹੀਂ ਆਉਂਦਾ।
ਪਾਣੀ 'ਚ ਨਹੀਂ ਆਉਂਦਾ ਉਹ।
ਵੀ ਤੇਰੇ ਪਾਣੀ ਵਾਲੀ ਟੈਨਸ਼ਨ ਸਾਰੀ ਚੱਕ ਦੇਣੀ ਹੈ।
ਜਦ ਯਾਰ ਪੈਸੇ ਇੰਨਾ ਲੱਗ ਜਾਣਾ ਬੰਦਾ
ਬੰਦੇ ਨੇ ਆਪੇ ਪਾਣੀ ਪਾਣੀ ਹੋ ਜਾਣਾ।
ਆਪੇ ਪਾਣੀ।
ਮੁੜ ਕੇ ਤੁਸੀਂ ਕਹਿਣਾ ਵੀ ਹੈ ਵੀ ਪਾਣੀ ਦੇ ਕੋਲ ਨੂੰ ਕੋਈ ਲੈ ਕੇ ਇੱਧਰ ਕੋਲ ਨੂੰ ਆ ਗਿਆ ਨਾ ਛੱਟਾ।
ਹਾਂ।
ਨਹਾ ਕੇ ਵੀ ਕੋਲ ਨਹੀਂ ਆਉਣਾ।
ਨਹਾ ਕੇ ਵੀ ਇੱਧਰ ਨੂੰ।
ਗੱਲ ਤਾਂ ਤੇਰੀ ਠੀਕ ਹੈ ਬਈ।
ਹੋਰ ਕਿਆ।
ਇਹ ਥੋੜਾ ਆਨੇ ਗੱਲ ਹੈ ਜੀ। ਅਸੀਂ ਸ਼੍ਰੀ ਚਮਕੌਰ ਸਾਹਿਬ ਟੱਪ ਗਏ ਜੀ, ਅਸੀਂ ਸ਼੍ਰੀ ਚਮਕੌਰ ਸਾਹਿਬ, ਤੇ ਇਸ ਤੋਂ ਬਾਅਦ ਵਿੱਚ ਅੱਗੇ ਤੁਹਾਨੂੰ ਜਿਹੜੇ ਜਿਹੜੇ ਸ਼ਹਿਰ ਕ੍ਰਾਸ ਕਰਦੇ ਜਾਂਦੇ ਚੰਡੀਗੜ੍ਹ ਨੂੰ, ਉਹ ਤੁਹਾਨੂੰ ਦਿਖਾਉਂਦੇ ਚੱਲਾਂਗੇ ਜੀ।
ਹੁਣ ਬਾਈ ਆਹੀ ਤਾਂ ਹੈ। ਹੂੰ ਹੂੰ
ਅੱਛਾ ਲਓ ਜੀ, ਆਪਾਂ ਬਿਲਕੁਲ ਘੜੂਏ ਦੇ ਨਜ਼ਦੀਕ ਪਹੁੰਚ ਗਏ, ਚੰਡੀਗੜ੍ਹ ਯੂਨੀਵਰਸਿਟੀ।
ਚੰਡੀਗੜ੍ਹ ਯੂਨੀਵਰਸਿਟੀ ਆਹ ਦੇਖ ਲਓ।
ਅੱਛਾ, ਹੈਂ,
ਆਪਣੀ ਸਰਕਾਰ ਨੇ ਹੁਣ ਪੰਜਾਬੀ ਚ ਲਿਖਵਾਤਾ ਨਾ ਤੇ ਚੰਡੀਗੜ੍ਹ ਯੂਨੀਵਰਸਿਟੀ।
ਪਹਿਲਾਂ ਕਿਆ ਥਾ?
ਪਹਿਲਾਂ ਇੰਗਲਿਸ਼ ਤੇ ਚੰਡੀਗੜ੍ਹ ਯੂਨੀਵਰਸਿਟੀ।
ਅੱਛਾ, ਪਾਤਾ ਫਰਕ ਹੈ, ਥੋੜਾ ਥੋੜਾ ਫਰਕ ਪੈ ਰਿਹਾ।
ਹਾਂ, ਪਾਤਾ ਫਰਕ। ਪੈ ਰਿਹਾ, ਪੈ ਰਿਹਾ।
ਇਹ ਘੜੂਏ ਵਾਲਾ ਮਤਲਬ ਆਪਣੇ ਰੋਪੜ ਵਾਲੇ ਕਾਲਜ ਦੇ ਬਰਾਬਰ ਤੇ ਕਿ ਉਹਦੇ ਉੱਪਰ ਚਲੇ ਗਿਆ
ਇਹ ਨਾ ਰੋਪੜ ਵਾਲੇ।
ਹੈ? ਉਹੀ ਮਤਲਬ ਸੇਮ ਯੂਨੀਵਰਸਿਟੀ ਹੈ ਇਹ?
ਨਹੀਂ ਨਹੀਂ, ਰੋਪੜ ਵਾਲੇ ਕਿੱਥੇ ਤੇ ਚੰਡੀਗੜ੍ਹ ਯੂਨੀਵਰਸਿਟੀ ਨਾਲ ਆ ਗਈ?
ਇੱਧਰ
ਰੋਪੜ ਪਟਿਆਲਾ ਯੂਨੀਵਰਸਿਟੀ ਹੈ ਫਿਰ?
ਰੋਪੜ ਪਟਿਆਲਾ ਯੂਨੀਵਰਸਿਟੀ ਜਿਹੜਾ ਸਰਕਾਰੀ ਕਾਲਜ ਹੈ।
ਇੱਥੇ ਤਿੰਨੇ ਭਾਸ਼ਾ 'ਚ ਲਿਖਤਾ।
ਅੱਛਾ, ਪਰ ਇਹ ਮਾਈਗ੍ਰੇਸ਼ਨ ਕਿਹਨੂੰ ਕਹਿੰਦੇ ਹੁੰਦੇ ਵੀ ਇੱਥੇ ਦਾ ਬੱਚਾ ਉਧਰ?
ਹਾਂਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਮਾਈਗ੍ਰੇਸ਼ਨ ਉਹ ਹੀ ਕਹਿੰਦੇ, ਉਹ ਤਾਂ ਹੁੰਦਾ ਅਲੱਗ-ਅਲੱਗ ਯੂਨੀਵਰਸਿਟੀ 'ਚ ਆਪਾਂ ਕਰ ਸਕਦੇ ਹਾਂ, ਕਾਲਜ ਟੂ ਕਾਲਜ ਕਰ ਸਕਦੇ ਹਾਂ, ਯੂਨੀਵਰਸਿਟੀ ਟੂ ਯੂਨੀਵਰਸਿਟੀ ਕਰ ਸਕਦੇ ਹਾਂ।
ਅੱਛਾ,
ਹਾਂਜੀ, ਉਹ ਅਲੱਗ ਚੀਜ਼ ਹੈ।
ਠੀਕ ਹੈ।
ਮਾਈਗ੍ਰੇਸ਼ਨ ਉਹ ਮਤਲਬ ਕਿਆ ਤਾਂ ਆਪਣੇ ਰੋਪੜ ਦੇ ਵਿੱਚ ਨਾ ਜਿਹੜਾ ਰਿਆਤ ਬਾਹਰਾ ਕਾਲਜ ਹੈ ਇੱਧਰ ਆਸਰੋਂ ਵਾਲੀ ਸਾਈਡ, ਉਹ ਵੈਸੇ ਪੈਂਦਾ ਤਾਂ ਨਵਾਂ ਸ਼ਹਿਰ ਉਹਦੇ ਵਿੱਚ ਹੈ, ਮਤਲਬ ਕਿ ਡਿਸਟ੍ਰਿਕਟ 'ਚ ਹੈ, ਪਰ ਉਹ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦੇ ਅੰਡਰ ਹੈ।
ਮੈਨੂੰ ਐਂ ਪਤਾ ਤਾਂ ਵੀ ਇੱਕ ਵਾਰ ਬਹੁਤ ਪੁਰਾਣੇ। ਹਾਂ, ਹੂੰ, ਹਾਂ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦੋਂ ਅਸੀਂ ਮਤਲਬ 10ਵੀਂ ਦੇ ਵਿੱਚ ਜਾਂ 11ਵੀਂ ਦੇ ਵਿੱਚ ਪੜ੍ਹਦੇ ਹੋਣੇ, ਸਾਡੇ ਪਿੰਡ ਦੇ ਮੁੰਡੇ ਨੂੰ ਇੱਕ ਨੂੰ ਰੋਪੜ ਕਾਲਜ ਦੇ ਵਿੱਚ ਦਾਖਲਾ ਨਹੀਂ ਮਿਲਿਆ, ਕਹਿੰਦੇ ਵੀ ਸੀਟਾਂ ਨਹੀਂ ਜੀ, ਇਹ ਖਤਮ ਹੋ ਗਿਆ, ਪੁਰਾਣਾ ਟਾਈਮ ਕਹਿ ਤਾਂ ਜੋ ਮਰਜ਼ੀ ਲਾ ਲਾ।
ਹਾਂਜੀ ਹਾਂਜੀ। ਹੂੰ ਹੂੰ ਦਾਖਲਾ ਨਹੀਂ ਮਿਲਿਆ। ਹਾਂਜੀ, ਠੀਕ ਹੈ ਜੀ। ਓਕੇ।
ਤੇ ਮੇਰਾ ਤਾਇਆ ਹੈਗਾ ਸੀਗਾ ਕਾਮਰੇਡੀਆਂ ਦਾ ਬਹੁਤ ਤਕੜਾ, ਮਤਲਬ ਹੈਗਾ ਸੀ ਅਖਬਾਰ ਸਿੰਘ ਲੀਡਰ, ਤੇ ਉਹਦੀ ਇੱਥੇ ਤੱਕ ਕੋਈ ਅਪਰੋਚ ਸੀਗੀ ਵਧੀਆ, ਉਹ ਕੁਛ ਹੈਗੇ ਸੀਗੇ ਉਰੇ, ਕੋਈ ਅਹੁਦਾ ਵੀ ਸੀਗਾ ਉਹਨਾਂ ਦੇ ਕੋਲ, ਤਾਂ ਉਹਨਾਂ ਦੇ ਕਹਿਣ ਤੇ ਉਹਨੂੰ ਇੱਥੇ ਐਡਮਿਸ਼ਨ ਮਿਲ ਗਈ।
ਹਾਂ, ਲੀਡਰ। ਹਾਂਜੀ, ਠੀਕ ਹੈ। ਹਾਂ। ਹੂੰ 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 ਓਕੇ ਜੀ। ਓਕੇ।
ਇੱਥੇ ਤੋਂ 3-4 ਮਹੀਨੇ ਬਾਅਦ ਉਹਨਾਂ ਨੇ ਉੱਥੇ ਦੀ ਮਾਈਗ੍ਰੇਸ਼ਨ ਕਰਵਾ ਲਈ।
ਮਾਈਗ੍ਰੇਸ਼ਨ ਕਰਾ ਲਈ, ਉਹ ਯੂਨੀਵਰਸਿਟੀ ਯੂਨੀਵਰਸਿਟੀ ਮਾਈਗ੍ਰੇਸ਼ਨ ਹੋ ਜਾਂਦੀ ਹੈ ਜੀ।
ਸੇਮ ਯੂਨੀਵਰਸਿਟੀ ਨਹੀਂ ਹੋਣੀ ਚਾਹੀਦੀ?
ਨਹੀਂ, ਸੇਮ ਯੂਨੀਵਰਸਿਟੀ ਵੀ ਹੋ ਜਾਂਦੀ, ਫਿਰ ਕਾਲਜ ਟੂ ਕਾਲਜ ਮਾਈਗ੍ਰੇਸ਼ਨ ਹੁੰਦੀ ਹੈ।
ਹਾਂ, ਪਹਿਲਾਂ ਇੱਥੇ ਕਾਲਜ ਸੀਗਾ ਮੇਰੇ ਖਿਆਲ 'ਚ, ਪਹਿਲਾਂ ਘੜੂਆ ਕਾਲਜ ਸੀਗਾ।
ਹਾਂ, ਇਹ ਪਹਿਲਾਂ ਕਾਲਜ ਸੀਗਾ। ਇਹ ਹੁਣ ਪਤਾ ਨਹੀਂ ਸ਼ਾਇਦ ਪੰਜਾਬੀ ਯੂਨੀਵਰਸਿਟੀ ਦੇ ਚ ਹੋਵੇ ਜਾਂ ਫਿਰ ਕਿਸੇ ਹੋਰ ਯੂਨੀਵਰਸਿਟੀ ਦੇ। ਵੈਸੇ ਮੋਸਟਲੀ ਇਹ ਪੰਜਾਬੀ ਯੂਨੀਵਰਸਿਟੀ ਨਾਲ ਹੀ ਆਪਣੇ ਸਾਰੇ।
ਹੂੰ,
ਜਿਹੜਾ 6 ਫੇਸ ਹੈ ਚੰਡੀਗੜ੍ਹ ਦੇ ਕਿੰਨੇ ਨੇੜੇ ਹੈ, 6 ਫੇਸ ਜਿਹੜਾ ਕਾਲਜ ਹੈ ਉਹ ਵੀ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਆਉਂਦਾ ਹੈ।
ਹਾਂ, ਅੱਛਾ।
ਹਾਂਜੀ, ਪੰਜਾਬ ਯੂਨੀਵਰਸਿਟੀ ਦੇ ਅੰਡਰ ਘੱਟ ਹੈ ਪੰਜਾਬੀ ਯੂਨੀਵਰਸਿਟੀ ਨਾਲੋਂ, ਪਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਉਹ ਹੈ, ਮਤਲਬ ਕਹਿ ਲਓ ਵੀ ਸਿਸਟਮ ਉਹ ਜ਼ਿਆਦਾ ਬੈਟਰ ਹੈ ਵੀ ਪੰਜਾਬੀ ਯੂਨੀਵਰਸਿਟੀ।
ਮੈਂ ਉਲਝ ਗਿਆ, ਪੰਜਾਬ ਯੂਨੀਵਰਸਿਟੀ ਕੋਈ ਹੋਰ ਹੈ।
ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਹੈ 14 ਸੈਕਟਰ ਦੇ ਵਿੱਚ।
ਸੁਣੋ ਮੇਰੀ ਗੱਲ ਤਾਂ ਸੁਣ ਲਓ, ਪੰਜਾਬੀ ਯੂਨੀਵਰਸਿਟੀ ਹੋਰ, ਪੰਜਾਬ ਹੋਰ, ਚੰਡੀਗੜ੍ਹ ਹੋਰ, ਤਿੰਨ ਯੂਨੀਵਰਸਿਟੀਆਂ ਚੱਲਦੀਆਂ ਪੰਜਾਬ 'ਚ।
ਹਾਂਜੀ, ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਹੋਰ। ਹਾਂ, ਇਹ ਤਿੰਨ ਯੂਨੀਵਰਸਿਟੀ ਅਲੱਗ ਅਲੱਗ, ਤਿੰਨ ਕਿੱਥੇ ਵੱਧ ਚੱਲਦੀਆਂ, ਕਪੂਰਥਲੇ ਵਾਲੀ ਵੀ ਹੈਗੀ ਇੱਕ ਤਾਂ।
ਕਪੂਰਥਲਾ ਯੂਨੀਵਰਸਿਟੀ,
ਹਾਂ ਨਾ, ਕਪੂਰਥਲਾ ਯੂਨੀਵਰਸਿਟੀ ਨਹੀਂ ਹੈਗੀ, ਉਹ PTU ਹੈ,
ਹਾਂ,
ਇੱਕ ਜਲੰਧਰ, ਇੱਕ ਲਵਲੀ
ਪੰਜਾਬ ਟੈਕਨੀਕਲ ਯੂਨੀਵਰਸਿਟੀ।
ਅੱਛਾ,
ਯੂਨੀਵਰਸਿਟੀ ਹੈ,
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈਗੀ ਇੱਕ।
ਇੱਕ ਇੱਧਰ ਆਪਣੀ
ਓਹੋ, ਜਦ ਭਾਈ ਅਸੀਂ ਉੱਥੇ ਤਾਂ
ਠੀਕ ਹੈ, ਇੱਕ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਵੀ ਹੈਗੀ ਹੈ ਪੰਜਾਬ 'ਚ, ਉਹ ਵੀ ਚੱਲਦੀ ਹੈ ਇੱਕ।
ਅੱਛਾ,
ਹਾਂਜੀ,
ਇੱਕ ਗੋਬਿੰਦਗੜ੍ਹ ਵੀ ਕਿਹੜੀ ਹੈ
ਜਾਣੀ ਹੁਣ ਮੈਂ
ਉਹ ਦੇਸ਼ ਭਗਤ ਯੂਨੀਵਰਸਿਟੀ।
ਦੇਸ਼ ਭਗਤ।
ਹੋ ਗਈ ਤੁਹਾਡੀ ਗੱਲ ਖਤਮ।
ਹਾਂਜੀ, ਚਲੋ ਗੱਲ।
ਜਿਹੜਾ ਬੰਦਾ ਪਲੱਸ 2 ਤੇ ਟੱਪਿਆ ਹੀ ਨਹੀਂ ਹੈਗਾ, ਉਹਦਾ ਕਾਲਜ ਵਿੱਚ ਗਿਆ ਨਹੀਂ, ਉਹਨੂੰ ਯੂਨੀਵਰਸਿਟੀਆਂ ਦਾ ਕਿਆ ਪਤਾ ਹੋਊਗਾ। ਮੈਂ ਆਹੀ ਉਲਝਿਆ, ਪੰਜਾਬ, ਪੰਜਾਬੀ, ਚੰਡੀਗੜ੍ਹ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪਿਆ ਵਾ ਤਾਂ ਇਹਦੇ ਕਰਕੇ।
ਅਸਲ ਵਿੱਚ ਨਾਂ ਵੀ ਇਹਨਾਂ ਥੋੜ੍ਹੇ ਗਲਤ ਰੱਖੇ ਹੋਏ ਆ।
ਹਾਂ,
ਨਾਮ ਗਲਤ ਰੱਖੇ ਵੇ ਇਹਨਾਂ ਨੇ। ਸੁਜੈਸ਼ਨ, ਡਾਕਟਰ ਸਾਹਿਬ ਸੁਜੈਸ਼ਨ ਦੇਣਗੇ।
ਚੰਡੀਗੜ੍ਹ ਦੇ ਬਣਾ, ਚੰਡੀਗੜ੍ਹ ਦਾ ਨਾਮ ਪੰਜਾਬ, ਪੰਜਾਬੀ, ਪੰਜਾਬ ਗਲਤ ਹਨਾ।
ਇਹ ਵੀ ਗੱਲ ਹੈ ਨਾ, ਪੰਜਾਬ ਵਾਲੀਆਂ ਦੇ ਵਿੱਚ ਚੰਡੀਗੜ੍ਹ।
ਨਹੀਂ, ਉਹ ਪੰਜਾਬ ਸੇ ਉਹਦੇ ਪਿੱਛੇ ਬਹੁਤ ਬੜੀ ਹਿਸਟਰੀ ਹੈ ਪੰਜਾਬ ਯੂਨੀਵਰਸਿਟੀ ਦੇ ਅੰਡਰ। ਉਹ ਉੱਥੇ ਤੋਂ ਮਤਲਬ ਕਿ ਆਪਣੀ ਉੱਥੇ ਤੋਂ ਆਈ ਹੋਈ ਆ ਪਾਕਿਸਤਾਨ ਤੋਂ ਯੂਨੀਵਰਸਿਟੀ।
ਅੱਛਾ, ਤਾਂ
ਪਾਕਿਸਤਾਨ 'ਚ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈਗੀ ਹੈ ਤੇ ਚੰਡੀਗੜ੍ਹ 'ਚ ਵੀ, ਤੇ ਪੰਜਾਬ ਯੂਨੀਵਰਸਿਟੀ ਕਰਕੇ ਹੀ ਸਾਡਾ ਦਾਅਵਾ ਪੰਜਾਬ ਚੰਡੀਗੜ੍ਹ ਦਾ ਹੈ, ਚੰਡੀਗੜ੍ਹ ਪਰ ਹੈਗਾ ਪੰਜਾਬ ਦਾ।
ਓਕੇ, ਇਹ ਵੀ ਗੱਲ ਹੈਗੀ ਹੈ।
ਹਾਂਜੀ।
ਤੇ ਹੁਣ ਤੁਸੀਂ ਪਹੁੰਚ ਗਏ ਜੀ ਇਸ ਸਮੇਂ ਕਿਆ ਕਹਿੰਦੇ ਆਪਣਾ ਟੋਲ ਪਲਾਜ਼ੇ ਤੇ।
ਟੋਲ ਪਲਾਜ਼ਾ ਤੇ।
ਤੇ ਟੋਲ ਪਲਾਜ਼ੇ ਤੇ ਜੀ ਅਸੀਂ ਆਪਣਾ ਹੁਣ ਮੀਡੀਆ ਵਾਲਾ ਕਾਰਡ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ,
ਕੋਸ਼ਿਸ਼ ਕਰਾਂਗੇ।
ਜੇ ਸਾਡਾ ਚੱਲਦਾ ਹੈ ਇੱਥੇ ਕਾਰਡ ਚੱਲਣਾ ਚਾਹੀਦਾ। ਵੈਸੇ ਉਹ ਸਾਰੇ ਹੀ ਬੰਦ ਹੋ ਗਏ, ਤੂੰ ਉੱਥੇ ਕਿਤੇ ਨਹੀਂ ਲਾਇਆ? ਤਾਂ ਪੰਜ ਗੱਡੀਆਂ ਦੇ ਪਿੱਛੇ ਲਾ ਲਾ, ਅੱਛਾ ਟਾਈਮ ਪਾਸ ਕਰਨ ਨੂੰ ਫਿਰਦਾ ਇਹ।
ਟਾਈਮ ਪਾਸ ਕਰ ਲਓ ਚਾਹੇ।
ਇਹ ਹਲਕਾ ਵਪਾਰਕ ਵਾਹਨ ਉਧਰ ਘੁਮਾ ਲੈਣੀ ਹੈ ਨਾ ਗੱਡੀ, ਗੱਡੀਆਂ ਖਾਸੀਆਂ ਲਾਈਨ 'ਚ ਲੱਗ ਗਈਆਂ ਨਾ, ਚੱਕਰ ਇਹ ਹੈ ਨਾ।
ਲਾ ਉਧਰ ਲਾ ਲੈਂਦੇ ਹਾਂ, ਤੁਸੀਂ ਕਹਿ ਤਾ ਹੁਣ ਆਪਾਂ ਘੁਮਾ ਲੈਣੇ ਆ ਫਿਰ। ਹਾਂ, ਇੱਧਰਲੇ ਪਾਸੇ ਹੈ।
ਉਹ ਕਹਿੰਦੇ ਵੱਡੇ ਵਾਹਨ, ਕਾਰ, ਬੱਸ, ਕਾਰ, ਟਰੈਕਟਰ, ਅਲਮ ਗਲਮ ਛਲਮ।
ਹਾਂ, ਸਹੀ ਹੈ।
ਤੇ ਇਸ ਤੋਂ ਬਾਅਦ ਦੇ ਵਿੱਚ ਜੀ ਇਹ ਸਾਰੇ ਦਾ ਸਾਰਾ ਜਿਹੜਾ ਪ੍ਰੋਸੀਜਰ ਹੈਗਾ ਅੰਤਰਰਾਸ਼ਟਰੀ ਰਾਜਮਾਰਗ ਆ ਨਾ।
ਅੰਤਰਰਾਸ਼ਟਰੀ ਪੱਧਰ ਤੇ ਰਾਜਮਾਰਗ।
ਤੇ ਇਹ ਹੈਗਾ thank you, thank you, thank you, thank you. ਨਹੀਂ, welcome to ਸ਼ੇ।
ਹੁਣ ਲਾਓ ਜੀ ਹੁਣ।
ਇਹ ਆ ਲੈ ਜੀ, ਅਸੀਂ ਕ੍ਰਾਸ ਹੋ ਗਏ, ਸਾਡਾ ਹੁਣ ਵੀ ਪਾਸ ਹੋ ਗਿਆ ਭਾਈ।
ਲਓ, ਹੁਣ ਹੋ ਗਿਆ ਪਾਸ ਹੈ ਜੀ ਹੁਣ।
ਉਹ ਵਿਚਾਰਾ ਏਸੀ 'ਚ ਬੈਠਾ ਤਾਂ ਉਹਨਾਂ ਖੋਲਣ ਦੇ ਮਾਰੇ ਤਾਂ ਕਰਕੇ ਸਾਨੂੰ ਭੇਜਤਾ।
ਅੱਛਾ, ਅੰਦਰ ਬਾਤ।
ਉਹਨੇ ਕਿਹਾ ਕਿਹੜਾ ਖੋਲ ਕੇ ਫੜੂਗਾ, ਤੋਰੋ ਯਾਰ ਇਹਨਾਂ ਨੂੰ।
ਚਲੋ ਯਾਰ, ਮੈਂ ਕਹਿੰਦੀ ਆਪਣੀ ਜੇਬ 'ਚ ਚਲੇ ਆ ਕੈਮਰੇ।
ਨਹੀਂ, ਉਹਨਾਂ ਵਾਲੇ ਕੈਮਰੇ ਦੀ ਸਪੋਰਟ ਦੀ ਥੋੜੀ ਜਿਹੀ ਚੱਕਰ ਇਹ ਵੀ ਹੈਗਾ ਭਾਈ ਹੈ।
ਨਾ ਹੁਣ ਆਹ ਬਹਾਨਾ ਨਾ ਪਾਓ ਅੱਜ ਵੀ ਕੈਮਰੇ ਕਰਕੇ, ਹੁਣ ਕੈਮਰਾ ਹਰੇਕ ਕੋਲ ਚੱਲੀ।
ਹਾਂ, ਅਰੇ ਕੈਮਰਾ
ਉਹਨੇ
ਨਾ ਨਾ, ਕੈਮਰਾ ਇਹਦੇ ਨਾਲ ਤਾਂ ਹੈਗਾ, ਆਪਣੇ ਕੋਲ ਵੀ ਹੈਗਾ ਯਾਰ।
ਹਾਂ,
ਹੈਗੀ ਆ ਯਾਰ, ਕਿਆ ਗੱਲ
ਹਾਂ,
ਆਪਣੇ ਕੋਲ ਤਾਂ ਹੈਗਾ।
ਕਰਤੀ ਹੈ ਨਾ। ਲਓ ਜੀ, ਅਸੀਂ 50-60 ਰੁਪਏ ਬਚਾ ਲਏ, ਕਿੰਨਾ ਕੁ ਸੌ?
ਕੈਮਰੇ ਹੈਗੇ ਹੁਣ। ਨਾ, ਆਪਾਂ ਨੇ ਬੰਦੇ ਬਚਾ ਲਏ।
ਅੱਛਾ
55 ਰੁਪਏ ਇੱਕ ਪਾਸੇ ਨੂੰ ਮੈਂ, 85 86 ਰੁਪਏ ਇੱਕ ਪਾਸੇ, ਦੋ ਪਾਸੇ ਨੂੰ ਮੈਂ। ਜਾਣ ਲੱਗੇ ਫੇਰ ਨਾ, ਜਾਣ ਲੱਗੇ ਫੇਰ ਆਪਾਂ 50 45 ਰੁਪਏ ਬਚਾ ਕੇ ਜਾਵਾਂਗੇ।
ਅੱਛਾ, ਨਾ ਫਿਰ ਤਾਂ 50 ਕੁ ਰੁਪਏ ਬਚ ਕੇ ਜਾਣੀ ਹੈ। ਅੱਛਾ ਚਲੋ ਠੀਕ ਆ, ਓਕੇ, ਇਹ ਵੀ ਗੱਲ ਠੀਕ।
ਇਹੀ ਤਾਂ ਮੇਨ ਹੈ, ਇਹ ਦੇਖਦੇ ਨਹੀਂ ਹੈ। ਠੀਕ ਹੈ,
ਹਾਂ
ਚਲੋ ਜੀ, ਥੋੜੀ ਦੇਰ ਹੈਂ,
ਇਹਦਾ ਮਤਲਬ ਉਦਣ ਵੀ ਫਿਰ ਉਦਣ ਵੀ ਆਪਣਾ ਇਹਦੇ ਕਰਕੇ ਹੀ ਚੱਲਿਆ ਕੰਮ, ਇਹ ਤਾਂ ਹੈ।
ਹਾਂ, ਠੀਕ ਹੋ ਸਰ,
ਹਾਂ ਹੋ ਸਕਦਾ।
ਤਾਂ ਹੁਣ ਤਾਂ ਪਤਾ ਲੱਗ ਗਿਆ।
ਪਤਾ ਲੱਗ ਗਿਆ ਹੁਣ ਤਾਂ ਜੀ।
ਚਲੋ ਠੀਕ ਹੈ, ਦੇਖਦੇ ਹਾਂ। ਮੈਂ ਸੋਚਦਾ ਵੀ ਇੱਥੇ ਲਿਖਾ ਲਵਾਂ ਆਲ ਇੰਡੀਆ ਮੀਡੀਆ ਐਸੋਸੀਏਸ਼ਨ, ਲਿਖਾ ਸਕਦੇ ਹਾਂ ਨਾ?
ਮੀਡੀਆ ਐਸੋਸੀਏਸ਼ਨ, ਇਹ ਵੀ ਸਹੀ ਹੈ, ਦਿਖਾ ਸਕਦੇ ਹਾਂ ਆਪਾਂ, ਆਪਣੇ ਕੋਲ ਕਾਰਡ ਹੈਗਾ ਬਕਾਇਦਾ।
ਹਾਂ, ਆਪਣੇ ਕੋਲ ਕਾਰਡ ਹੈਗਾ ਬਕਾਇਦਾ ਬਣਾ ਵਾ ਹਨਾ, ਦੇਖ ਲਓ ਹਨਾ।
ਹਾਂ, ਫਿਰ ਆਪਾਂ ਨੂੰ ਕਾਰਡ ਵੀ ਦਿਖਾਉਣ ਦੀ ਲੋੜ ਨਹੀਂ ਪੈਣੀ। ਆਹ ਦਿਖਾਏਗਾ ਨੇ, ਆਹ ਦੇਖੋ ਉੱਪਰ। ਹਾਂ,
ਫਿਰ ਇੱਕ ਉਹ ਵੀ ਲੈ ਕੇ ਰੱਖੀ ਯਾਰ, ਉਹ ਵੀ ਖਰੀਦ ਲੈ ਜਿਹੜੇ ਮੈਕ ਜੇ ਹਨਾ, ਦੋ ਚਾਰ ਕੁ ਡੰਡੂ ਵਾਲਾ ਅੰਬਾ ਠੀਕ ਆ।
ਮਾਈਕ ਬਕਾਇਦਾ ਹਾਂ, ਦੋ ਲਿਆਇਓ।
ਓਕੇ ਚਲੋ ਜੀ, ਗਾਹਾਂ ਜਾ ਕੇ ਮਿਲਦੇ ਤੁਹਾਨੂੰ ਹੁਣ ਫੇਰ।
और एक मेरे वास्ते ले लियो। मैं भी देखता, मैं भी सोचूंगा भी। ये देखिए सनसनीखेज यहाँ।
ਪਹੁੰਚ ਗਏ ਜੀ ਚੰਡੀਗੜ੍ਹ ਤੇ ਦੇਖਦੇ ਹਾਂ ਹੁਣ ਆਪਾਂ ਚੱਲ ਕੇ ਅੱਗੇ ਵੀ ਕਿਆ ਹਿਸਾਬ ਕਿਤਾਬ ਹੈ। ਇਹ ਕਹਿੰਦਾ ਵੀ ਤੁਸੀਂ ਢਿੱਡ ਵਧਾ ਲਏ 2-4 ਦਿਨਾਂ ਦੇ ਵਿੱਚ, ਅਸੀਂ ਬਹੁਤ ਖਾਧੇ, ਤੁਹਾਨੂੰ ਵਿਆਹ ਬਹੁਤ ਆਏ ਤਾਂ ਕਰਕੇ ਸਾਡੇ ਢਿੱਡ ਵੱਧ ਗਏ।
ਬੋਲੋ ਅੱਜ। ਅੱਛਾ,
ਲਓ ਜੀ, ਲੈਪਟਾਪ ਹੀ ਲੈਪਟਾਪ ਹੈ।
ਹੂੰ।
ਸੇਵਾ ਬਸ ਸਾਨੂੰ ਸੇਵਾ ਹੀ ਦੇਣ ਆਏ, ਹੁਣ ਸਾਨੂੰ ਲੈਪਟਾਪ ਦਿਖਾ ਦਿਓ ਤੁਸੀਂ ਵਧੀਆ ਜਿਹਾ ਕੋਈ। ਅੱਛਾ, ਇੱਧਰ ਸਾਡੀਆਂ ਫੋਟੋਆਂ ਵੀ ਆਉਂਦੀਆਂ ਵਿੱਚ।
ਹਾਂ,
ਵਾਹ ਜੀ ਵਾਹ, ਹਾਏ ਰੱਬਾ ਮੇਰੇ, ਹਾਏ ਮੇਰੇ ਰੱਬਾ।
ਆਈਡੀਆ
ਦਿਖਾ ਤਾਂ ਸਹੀ ਮਾੜਾ ਜਿਹਾ ਸਾਨੂੰ, ਰੈਮ ਰੂਮ ਜੀ ਵਧੀਆ ਵਾਲਾ ਦਿਖਾ ਦੀ ਮਾੜਾ ਜਿਹਾ, ਕਿ ਤੈਨੂੰ ਪਤਾ ਵੀਡੀਓ ਐਡੀਟਿੰਗ ਕਰਨੀ ਆ ਅਸੀਂ। ਹਾਏ ਰੱਬਾ ਮੇਰੇ ਆ ਯਾਰ, ਆ ਵੀ ਇਹਨਾਂ ਕੋਲ ਆ ਗਈਆਂ ਐਪਲ ਵਾਲੀਆਂ ਤੇਰੇ ਨਾਲ ਕਿਆ ਓਏ। ਹੋ ਜਿਹੜਾ ਆ ਚੀਜ਼ ਹੈ ਉਹ ਆ ਕਿਆ ਹੈ?
ਦੇ ਵਿੱਚ ਇਹ ਉਹ ਹੈ, ਕਿਆ ਨਾਮ ਹੈ, ਆਲ ਇਨ ਵਨ ਐਪਲ ਦਾ ਮੈਕਬੁੱਕ ਦੂਆ
ਦਾ ਦਿਖਾਓ ਮੈਕਬੁੱਕ ਇਹਨਾਂ।
ਅੱਛਾ,
ਕਿਹੜਾ ਉਹ ਹੋਇਆ ਮੈਕ ਦਾ ਵਿੱਚ ਹੀ ਹੈ। ਹਾਂਜੀ, ਆਈਡੀਆ ਦੇ ਵਿੱਚ ਆਪਣਾ ਗ੍ਰਾਫਿਕਸ ਕਾਰਡ ਖਰਚਣਾ ਆਪਾਂ 30 ਪਾ ਕੇ ਰੱਖਦੇ।
ਗ੍ਰਾਫਿਕ ਕਾਰਡ ਮੈਂ 30 में कोई
7 ਆਏਗਾ ਪ੍ਰੋ
ਹਾਏ ਰੱਬਾ। ਚਲੋ ਅਸੀਂ ਬਾਅਦ ਚ ਮਾੜਾ ਜਿਹਾ ਗੱਲਬਾਤ ਕਰੀਏ ਇਹਦੇ ਨਾਲ, ਫਿਰ ਦੇਖਦੇ ਹਾਂ।
27
ਜਿਹੋ ਜਿਹਾ ਆਪਣੇ ਕੋਲ ਪਹਿਲਾਂ ਤਾਂ ਉਹਦੇ ਨਾਲ ਦਾ ਹੀ ਹੈ, ਥੋੜ੍ਹਾ ਜਿਹਾ ਫਰਕ ਹੈ ਕਿ ਇਹਦੇ ਨਾਲ ਤੇ ਅਪਗ੍ਰੇਡ ਹੈ?
ਬਹੁਤ ਉਹਨਾਂ ਅਪਗ੍ਰੇਡ ਹੈ।
ਅੱਛਾ,
ਹਾਂ, ਉਹ ਪਵੇਲੀਅਨ ਸੀਗਾ ਤੁਹਾਡੇ ਵਾਲਾ ਜਿਹੜਾ ਇਹ ਪ੍ਰੋ ਬੁੱਕ ਹੈ,
ਟੱਚ ਇਹਦਾ ਉੱਪਰ ਵੀ ਟੱਚ ਹੈ? ਹੈਂ
ਟੱਚ ਟੱਚ
ਮੇਰਾ?
ਇਹ ਪ੍ਰੋ ਬੁੱਕ ਉਹ ਪਵੇਲੀਅਨ ਸੀਗਾ ਤੁਹਾਡੇ ਵਾਲਾ।
ਅੱਛਾ,
ਹਾਂ ਜੀ,
ਤੇ ਇਹਦੇ ਟੱਚ ਉੱਪਰ?
ਟੱਚ ਹੈਗੀ ਆ ਦੇਖੋ, 360 ਹੈ, ਸਾਰਾ ਕੁਝ ਹੈ।
ਹਾਂ, ਮੈਂ ਸਮਝ ਗਿਆ, 360। ਹਾਂ,
ਟੱਚ SSD ਇਹਦੇ ਵਿੱਚ ਨਾ।
ਇਹਦੀ ਮੈਮਰੀ ਅਪਗ੍ਰੇਡ ਹੋ ਸਕਦੀ ਹੈ?
ਹਾਂ, ਹੋ ਜਾਣੀ ਹੈ।
ਅੱਛਾ, ਆਪਾਂ ਅਪਗ੍ਰੇਡ ਕਰਵਾ ਸਕਦੇ ਜਾਣੀ ਕਹਿਣ ਦਾ ਭਾਵ।
ਹੂੰ, ਬਿਲਕੁਲ ਕਰਵਾ ਸਕਦੇ ਹਾਂ ਜੀ।
ਚਲੋ ਇਹ ਵੀ ਚੈੱਕ ਕਰ ਤੂੰ ਸਵਾਰ ਕੇ ਇੱਕ ਵਾਰ। ਲਓ ਜੀ, ਆਪਾਂ ਹੈਂ ਕਿਆ ਦੇਖਾਂ ਇੱਧਰ?
ਆਪਣੀ ਵੀਡੀਓ ਬਣਾ ਲਈ, ਬਣਾਉਣੀ
ਹਾਂ, ਮੈਂ ਆਪਣੀ ਵੀਡੀਓ ਵੀ ਆਪ ਬਣਾ ਲਵਾਂ?
ਆਪਣੀ ਵੀਡੀਓ ਬਣਾਉਣੀ, ਆਪਣੀ ਵੀਡੀਓ। ਹਾਂ, ਥੋੜਾ ਦੂਰ ਹੋ ਕੇ ਬਣੂਗੀ।
ਅੱਛਾ ਠੀਕ ਹੈ, ਮੈਂ ਦਿਖਾਤਾ। ਸਹੀ ਗੱਲ ਆ ਤੁਹਾਡੀ। ਵੈਸੇ ਐਪਲ ਵਾਲਿਆਂ ਦੇ ਵੀ ਉਹ ਕਈ ਪਏ ਆ ਉੱਪਰ। ਲੈਪਟਾਪ ਤਾਂ ਵਾਧੂ ਪਏ ਇਹਨਾਂ ਕੋਲ, ਲੈਪਟਾਪ ਵਾਲੇ ਕੋਈ ਕਸਰ ਨਹੀਂ ਹੈਗੀ। ਜਿਹੋ ਜਿਹਾ ਤੁਹਾਡਾ ਚਿੱਤ ਕਰਦਾ ਕਹਿੰਦੇ ਉਹੋ ਜਿਹੇ ਲਓ। Apple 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 Apple, ਬੜੇ ਛੋਟੇ ਬਾਈ ਨੇ ਰੀਝ ਦਾ ਕੰਮ ਕਰੇ ਹੋਏ ਆ।
ਠੀਕ ਹੈ।
ਬਾਈ ਗੱਲ ਇੱਦਾਂ ਹੈ ਜੀ ਵੀ ਲੈਪਟਾਪ ਸਾਨੂੰ ਅੱਗੇ ਪਸੰਦ ਆ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸਦੀ ਆਪਾਂ।
ਹੂੰ,
ਪਰ ਬੰਦਾ ਜਿਹੜਾ ਲੈਪਟਾਪ ਦੇਣੇ ਵਾਲਾ ਥੋੜ੍ਹਾ ਜਿਹਾ ਕੁ ਉਹ ਕੱਪੜੇ ਜਿਹੇ ਲੱਗ ਗਿਆ ਝਾੜਨ, ਕਹਿੰਦਾ ਵੀ ਨਹੀਂ।
ਅਰਬ ਸਵਾਲ ਹੈ। ਹੂੰ,
ਮੈਂ ਕਿਹਾ ਇੱਕ ਛੱਡ ਦੋ ਲੈ ਜਾਂਦੇ ਆ,
ਹੋਰ ਕਿਆ।
ਆ ਨਹੀਂ ਹਟਦੇ ਆ, ਗਲ ਪੈ ਗਿਆ ਨਾ। ਪੰਪ ਇਹੋ ਜਿਹੇ ਮਾਰੇ ਨਾ ਮੈਨੂੰ ਘੁਮਾ ਘੁਮਾ ਕੇ, ਮਾਈਕੋ ਮੁੱਕੋ ਸਭ ਪੰਪ ਫੇਲ ਆ, ਟਿਊਬਾਂ ਪਾੜਨੇ ਵਾਲਾ ਕੰਮ ਕਰਦੇ ਆ ਪੂਰੇ ਇਹ।
ਹਾਂ,
ਪਟਾਕੇ ਪੈ ਗਏ ਹੁਣ। ਹੁਣ ਲੈ ਕੇ ਜਾਣੇ ਆ ਜੀ ਦੋ ਲੈਪਟਾਪ, ਇੱਕ ਦੀ ਜਗ੍ਹਾ ਦੋ ਹੋ ਗਏ।
ਦੋ ਨਹੀਂ, ਐਵੇਂ ਨਾ ਇੱਕ ਚੀਜ਼ ਲੈ ਕੇ ਜਾਂਦੇ ਮਹਿੰਗੀ ਪੈ ਜਾਂਦੀ, ਦੋ ਸਸਤੀਆਂ ਨਹੀਂ ਪੈਂਦੀਆਂ ਆਪਾਂ
ਸਸਤੇ ਤਾਂ ਪੈਂਦੇ ਆ, ਪਰ ਉਹਨੂੰ ਵੀ ਸਸਤਾ ਕਰੋ ਉਹਨੂੰ ਦੇਣੇ ਵਾਲੇ ਨੂੰ, ਉਹ ਤਾਂ ਆਕੜਦਾ ਏ।
ਦੇਣੇ ਆ ਤੁਸੀਂ ਢਾਲੋ ਬਸ ਆਪਣਾ ਵਜਨ ਵੱਧਦਾ ਥੋੜਾ ਜਿਹਾ।
ਹਾਂ, ਆਪਾਂ ਤਿੰਨ ਜਣੇ ਆ ਵੈਸੇ ਹਨਾ, ਗੱਲਾਂ ਬਾਤਾਂ ਨੂੰ ਚਾਰੇ ਪਾਸੇ ਤੇ ਘੇਰੀਏ।
ਹਾਂ, ਵੈਸੇ ਵੀ ਤਿੰਨ ਜਣੇ ਸਾਡੇ ਨਾਲ ਤਾਂ ਇੱਕ ਬੰਦਾ ਵੀ ਹਾਂ
ਉਹ ਤਿੰਨਾਂ ਜਣਿਆਂ ਦਾ 3-3 ਹਜ਼ਾਰ ਰੁਪਏ ਤਾਂ ਬਣਦਾ ਹੀ ਆ।
ਦੇਖੋ, ਜੇ ਤਾਂ ਹੁੰਦਾ ਆਪਣੇ ਕੋਲ ਕੈਸ਼ ਰੁਪਈਏ ਦਿਖਾਉਂਦੇ ਆਪਾਂ 100-100 ਵਾਲੇ, ਉਹ ਬੱਲੇ ਥੱਬਾ ਗਾ।
ਬਿਲਕੁਲ। ਹਾਂ ਨਾ ਭਾਈ, ਚੱਲ ਲੈ ਕੇ ਆਈ ਮਾੜਾ ਜਿਹਾ, ਗੱਡੀ 'ਚ ਪਏ ਹੋਣੇ ਆ, ਕੈਸ਼ ਵੀ ਪਿਆ 10,000 ਰੁਪਏ।
ਕਿਆ ਚੀਜ਼ ਫਿਰ ਤਾਂ ਜਦ ਪੈਸੇ ਦੇ ਕੇ ਉਹ ਕਰ ਜਾਂਦਾ। ਹੁਣ ਉਹਨੂੰ ਆਏ ਹੋਣਾ ਵੀ ਲੈਪਟਾਪ ਵੀ ਚਲੇ ਜਾਣੇ, ਪੈਸੇ ਵੀ ਹੋਰੇ ਬੈਂਕ 'ਚ ਚਲੇ ਜਾਣੇ ਸਿੱਧੇ।
ਪੈਸੇ ਬੈਂਕ 'ਚ ਜਾਣੇ, ਇਹ ਵੀ ਗੱਲ ਸਹੀ ਹੈ।
ਤੁਹਾਡੇ ਵਾਲਾ ਲੈਪਟਾਪ ਅੱਗੇ ਵੀ ਬੋਲੀ ਤੇ ਚੱਲ ਰਿਹਾ।
ਅੱਛਾ, ਬੋਲੀ ਤੇ ਚੱਲ ਰਿਹਾ, ਠੀਕ ਹੈ, ਠੀਕ ਹੈ, ਬੈਸਟ ਹੈ। ਚਲੋ ਜੀ, ਕੋਈ ਗੱਲ ਨਹੀਂ, ਉਹਦੇ ਨਾਲ ਤੇ ਦੋ ਹੋਰ ਵੀ ਹੈਗੇ ਉਹਦੇ ਕੋਲ।
ਹਾਂ, ਹੋਰ ਵੀ ਪਏ ਪੀਸ।
ਹੁਣ ਦੱਸੋ ਮੈਨੂੰ, ਹੁਣ ਕਿਆ ਕਰੀਏ ਆਪਾਂ?
ਹਾਂ,
ਇਹ ਹੁਣ ਮੰਨਦਾ ਨਹੀਂ ਹੈਗਾ।
ਮਨਾ ਲੈਣਾ ਬਾਈ ਆਪਾਂ ਨੇ, ਮਨਾ ਲੈਣਾ, ਮੰਨ ਜਾ।
ਬਣਾ ਲੈਣਾ ਬੱਚਾ ਚੱਕ ਦੇ ਫੱਟੇ, ਫਿਰ ਦੋ ਲੈ ਲੈਣੇ ਜੀ ਆਪਾਂ, ਕੋਈ ਦਿੱਕਤ ਨਹੀਂ ਬਈ।
ਹੋਰ ਕਿਆ, ਬਾਕੀ ਐਂ ਕਰਦੇ ਨੇ ਬਈ।
ਕਿਹਾ ਆਪਾਂ ਮੋੜ ਨਹੀਂ ਸਕਦਾ ਮੈਂ ਭਾਈਆਂ ਦਾ ਆਪਣੇ ਦਾ, ਇਹ ਮੈਂ ਆਪਣੀ ਜਿੰਦ ਜਾਨ ਹੈ ਜੀ ਬੰਨੇ, ਜਿੰਦ ਜਾਨ ਆਪਣੀ
ਹਾਂ, ਦੋ ਲੈ ਜਾਣੇ ਆਪਾਂ ਨੇ, ਕੋਈ ਬੜੀ ਗੱਲ ਨਹੀਂ ਹੈਗੀ। HP ਦਾ ਵੀ ਵਧੀਆ ਹੈ, ਏਸਰ ਦਾ ਨਾਈਟ੍ਰੋ ਵੀ ਵਧੀਆ ਹੈ।
ਹਾਂ, ਨਾਈਟ੍ਰੋ ਵੀ
ਆਏਂ ਆ ਆਪਾਂ ਨੂੰ ਐਡੀਟਿੰਗ 'ਚ ਏਸਰ ਨੇ ਬਹੁਤ ਵਧੀਆ ਕੰਮ ਦੇ ਦੇਣਾ।
ਬਿਲਕੁਲ,
ਬਾਕੀ ਜੇ ਘਰ ਦੇ ਵਿੱਚ ਮਾੜਾ ਮੋਟਾ ਛੋਟਾ ਮੋਟਾ ਕੰਮ ਕਰਨ ਵਾਸਤੇ HP ਦਾ ਹੈਗਾ ਹੀ ਹੈ।
ਉਹ ਵੀ ਚੱਲੂਗਾ, ਉਹ ਵੀ ਚੱਲੂ।
ਕਿਤੇ ਬਾਹਰ ਲੈ ਕੇ ਜਾਣਾ HP ਸਭ ਤੋਂ ਵਧੀਆ, ਕਿਉਂਕਿ ਉਹਨੇ ਬੈਟਰੀ ਟਾਈਮ ਵੱਧ ਕੱਢਣਾ, ਉਹਨੇ ਬੈਟਰੀ ਟਾਈਮ ਘੱਟ ਕੱਢਣਾ ਥੋੜ੍ਹਾ ਜਿਹਾ ਦੂਏ ਨੇ।
ਇਹ ਗੱਲ ਹੈ।
ਹਾਂ, ਉਹ ਘਰੇ ਰੱਖ ਕੇ ਕਿੰਨਾ ਵਧੀਆ ਚੱਲਣਾ।
ਹਾਂ,
ਪਰ ਇਸ ਵਾਰੀ ਮਤਲਬ ਕਿ ਉਹਨੂੰ ਨਾ ਲੈ ਕੇ ਜਾਵੇ ਹੜ੍ਹ ਵਾਲੇ ਪਾਸੇ ਨੂੰ।
ਹੜ੍ਹ ਵਾਲੀ ਸਾਨੂੰ ਨਾ ਲੈ ਕੇ ਜਾਊਂਗਾ ਭਾਈ, ਉਹਦੇ ਪਹਿਲੇ ਵਾਲੇ ਦਾ ਹੜ੍ਹ ਆ ਗਿਆ ਤਾਂ ਹੜ੍ਹ ਪੀੜਤ ਦੇ ਅਸੀਂ ਮਾਰੇ ਹੋਏ ਆ, ਅਸੀਂ ਕਿਆ ਕਰੀਏ ਹੁਣ।
ਹੜ੍ਹ ਪੀੜਤ ਜੀ, ਹੜ੍ਹ ਪੀੜਤ ਮਾਰੇ ਹੋਏ ਆ, ਹੜ੍ਹ ਪੀੜਤ ਹੈ।
ਹਾਂ, ਹੁਣ ਫਿਰ ਥੋੜ੍ਹਾ ਜਿਹਾ ਬਚਾਵਾਂਗੇ
ਮੁਆਵਜ਼ਾ ਫਿਰ ਸਰਕਾਰ ਵੱਲੋਂ ਕੋਈ
ਸਰਕਾਰ ਵੱਲੋਂ। ਬਸ ਸਰਕਾਰਾਂ ਦਾ ਤੁਸੀਂ ਉਵੇਂ ਦੀਆਂ ਮੁਆਵਜ਼ਾ ਜਾਂਦੇ ਜਾਂਦੇ ਹੁਣ ਮੇਰੇ ਕੋਲ ਤੇ ਜੇ ਮੇਰੀ ਗੱਲ ਹੀ ਹੋਣੀ, ਰੋਟੀ ਖਿਲਾ ਦਿਓ ਮੈਂ ਜਾਂਦੇ ਜਾਂਦੇ, ਬਸ ਰੋਟੀ ਖਿਲਾ ਦਿਓ ਬਸ, ਹੌਸਲਾ ਹੋ ਜਾਂਦਾ ਬੰਦੇ ਨੂੰ ਫਿਰ ਵੀ ਬਹੁਤ।
ਰੋਟੀ ਦਾ ਖਿਲਾਉਣੀ, ਰੋਟੀ ਵਾਲੀ ਟੈਨਸ਼ਨ ਕੋਈ ਨਹੀਂ ਹੈਗੀ। ਹਾਂ, ਬਸ ਟੈਨਸ਼ਨ ਪਾਰਟੀ ਕਰ,
ਵੀ ਪਾਰਟੀ ਕਰਦੀ ਮੈਂ
ਹਾਂ, ਮੈਂ ਮੇਰੇ ਪ੍ਰਤੀ ਪਾਰਟੀ, ਹਾਂ ਵੀ ਤੁਹਾਡਾ ਕਿਹਾ ਨਹੀਂ ਮੁੜਿਆ ਮੈਂ ਨਾ,
ਨਾ ਪਾਰਟੀ ਕਰਤੀ ਤੁਹਾਨੂੰ।
ਬਸ ਬਸ ਬਸ।
ਕਿਆ ਬਾਤ ਹੈ, ਇਹ ਤਾਂ ਗੱਲ ਹੈਗੀ ਆ। ਪੁੱਛੋ ਵੀ ਬਾਈ ਨੂੰ ਕਿਆ ਕਹਿੰਦਾ ਯਾਰ, ਇਹ ਐਂ ਨਾ ਕਰ ਸਾਨੂੰ ਹੁਣ ਖਾਲੀ ਨਾ ਮੋੜ, ਖਾਲੀ ਏਦਾਂ ਨਾ ਕਰ।
ਬਾਈ ਘਰੇ ਲਿਆ ਦੇ ਯਾਰ, QR code ਦੇ। ਹਾਂ, QR ਕੋਡ ਦੇ ਹੁਣ ਬਸ ਕਰ ਲੈ।
ਤੈਨੂੰ ਦੱਸਾਂ ਮੈਂ ਬਈ ਜਿਹੜੀਆਂ ਗੱਲਾਂ ਤੂੰ ਕਰਦਾ ਨਾ, ਦੇਖ ਤੇਰਾ ਹੈਗਾ ਨਾਂ ਪੂਰੇ ਚੰਡੀਗੜ੍ਹ ਦੇ ਵਿੱਚ, ਐਵੇਂ ਨਹੀਂ ਗੱਲ ਹੈਗੀ।
ਮੈਂ ਤੁਹਾਡੇ ਸਾਹਮਣੇ ਦਿਲ ਖੋਲ ਕੇ ਰੱਖਤਾ ਆਪਣਾ।
ਦਿਲ ਖੋਲ ਕੇ ਕਿੱਥੇ ਰੱਖਿਆ ਤਾਂ ਜੇ ਤੂੰ ਤਾਂ ਮੂੰਹ ਬੋਲ ਕੇ ਮੂੰਹ ਮੰਗੀ ਤਾਂ ਮੌਤ ਨਹੀਂ ਮਿਲਦੀ, ਸਾਰੇ ਪਿੰਡਾਂ ਵਿੱਚ ਕਹਿੰਦੇ ਹੁੰਦੇ ਆ ਤੈਨੂੰ
11 साल से मिल रही है। ये तो ਤੁਸੀਂ ਹੋ ਜੋ ਅੱਧਾ ਮਾਰ ਕੇ ਚਲੇ ਜਾਂਦੇ ਹੋ।
ਉਹਦੀ ਪਿੰਡਾਂ ਵਾਲੇ ਆ ਤਾਂ ਸਾਨੂੰ ਤੂੰ ਪਹਿਲਾਂ ਹੀ ਦੱਸ ਦਿੰਦਾ ਆ ਕੇ ਵੀ
ਕਹਿੰਦਾ
11 साल हो गए भाजी,
ਹਾਂ,
5-5 ਹਜ਼ਾਰ ਰੁਪਏ ਪਹਿਲਾਂ ਹੀ ਰੇਟ ਜ਼ਿਆਦਾ ਦੱਸਦਾ ਤੂੰ।
दरवाजे पे बढ़ते ही फिक्स प्राइस लिखा हो उस चक्कर में। हाँ, ताकि बार्गेनिंग ना करे।
ਅੱਛਾ, ਲਿਖਿਆ ਵਾ ਕਿਤੇ?
ਪਰ ਹੁਣ ਤਾਂ ਲਿਖਿਆ ਇੰਗਲਿਸ਼ ਚ ਆਉਣਾ ਹੈ।
ਓਹੋ, ਬਸ ਸਾਨੂੰ ਅਸੀਂ ਤਾਂ ਪਿੰਡਾਂ ਵਾਲੇ ਆ ਯਾਰ, ਸਾਨੂੰ ਅੰਗਰੇਜ਼ੀ ਗਰੂਜੀ ਕਿੱਥੇ
ਸਾਨੂੰ ਤਾਂ ਪੰਜਾਬੀ ਚ ਆਈ
कल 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 पंजाबी लिखा दूंगा,
ਆਉਂਦੀ ਯਾਰ।
ਕੱਲ ਫਿਰ ਅੱਜ ਫਿਰ ਕੱਲ ਤੋਂ ਠੀਕ ਹੈ,
ਕੱਲ੍ਹ ਨੂੰ ਪੰਜਾਬੀ ਲਗਾ ਦੇ ਫੇ ਕੱਲ੍ਹ, ਹੁਣ ਤਾਂ ਉਹ ਤਾਂ ਕੱਲ੍ਹ ਦੀ ਗੱਲ
पंजाबी लगा दांगे।
ਅਸੀਂ ਲੈ ਅੱਜ ਜਾਣਾ ਆ ਵੀ ਠੀਕ ਹੈ, ਕੱਲ ਨੂੰ ਲਿਖਾ ਦੀ, ਅੱਜ ਦੀ ਲੈ ਜਾਣਾ,
ਹੈ। ਵਧੀਆ ਡਾਕਟਰ ਦੇਖ,
ਹਾਂ ਜੀ ਹਾਂ,
ਅਗਲੀ ਵਾਰੀ ਪੜ੍ਹ ਲਾਂਗੇ।
ਅਸੀਂ ਪਤਾ ਕਿਆ ਕਹਿੰਦੇ, ਜੇ ਚੰਡੀਗੜ੍ਹ ਨੂੰ ਤੁਰਦੇ ਵੀ ਤੇਰੇ ਆੜੀ ਕੋਲ ਜਾਣਾ,
ਹਾਂ,
ਸਹੀ ਗੱਲ ਹੈ।
ਅਸੀਂ ਹੋਰ ਨਹੀਂ ਹੁੰਦਾ। ਹੁਣ ਤੇ ਇਹਦੇ ਆੜੀ ਦੇਖਦੇ ਕਿਆ ਕਰਦਾ, ਜਾਂ ਤਾਂ ਫਿਰ ਅੱਜ ਆੜੀ ਟੁੱਟੀ ਲੈ,
ਤੇਰੇ ਆ ਬਾਈ ਤੂੰ ਚੱਲ ਹੁਣ। ਹਾਂ
ਉਹ ਪਿਆਰ ਹੈ ਤੁਹਾਡਾ।
ਜਾਂ ਤਾਂ ਆੜੀ ਅੱਜ ਟੁੱਟੀ ਲੈ, ਤੈਨੂੰ ਦੱਸਤਾ ਮੈਂ।
ਮੈਂ ਤਾਂ 2000 ਰੁਪਏ ਦਾ ਐਡਜਸਟਮੈਂਟ ਕਰਦਾ ਹੁੰਦਾ ਨਾ ਵੀ ਜਿਹੜੀ ਮਤਲਬ ਉਹ ਨਹੀਂ, ਮਤਲਬ ਤੁਸੀਂ ਹੁਣ 8 ਦੀ
ਉਹ ਚਲੋ ਤੂੰ ਤਾਂ ਪਤਾ ਹੈ।
ਜਿਹੜੀ ਨਹੀਂ ਨਹੀਂ, ਜਿਹੜੀ ਪੈਸੇ ਚੱਕਰ ਤੇ
ਤੁਸੀਂ ਕਹਤਾ 2 ਦੀ ਮੈਂ ਕਰ ਦੇਣੀ, 10 ਹੋ ਜਾਣੇ।
ਹਾਂ,
ਆੜੀ ਟੁੱਟ ਗਈ, ਆੜੀ ਦਿਖਾ ਦੀ ਸੀ,
ਜਿਹੜਾ
ਆਈ
ਉਹ ਤਾਂ ਸੌਦਾ ਸੀਗਾ ਫਿਰ, ਉਹ ਸੌਦਾ
ਉਹ ਆੜੀ ਉਹ ਕਾਹਦੀ ਫਿਰ ਹਨਾ, ਮੈਂ ਤਾਂ ਆਪ ਕਹਿੰਦਾ ਵੀ ਆੜੀ ਟੁੱਟੇ ਕਿਵੇਂ ਫਿਰ।
ਮੈਂ ਤਾਂ ਹੁਣ ਦੇਖ ਰਿਹਾ ਪਹਿਲਾਂ ਕਿੱਥੇ ਕਰਦੀ ਆ ਗੇਮ।
ਸੀਗਾ ਫਿਰ।
ਲਿਆਓ ਤੁਸੀਂ 2-3 ਹਜ਼ਾਰ ਪਰ 7-8 ਪਰ ਆ ਤੁਹਾਡੀ ਹੁਣ, ਜਾਂ 3 ਪਰ ਰਹਿ ਗਈ ਫਿਰ ਮੈਂ ਡਨ ਕਰਾਉਂਗਾ ਭਾਈ ਵੀ ਨਹੀਂ ਮੇਰਾ ਵੀ ਇੱਜ਼ਤ ਰੱਖ।
ਹਾਂ, ਵੀ ਇੱਥੇ ਕਿਤੇ ਕਰਦਾ ਹੈ।
ਮੇਰੀ ਵੀ ਇੱਜ਼ਤ ਰੱਖ ਲੈ ਇੰਨੀ ਕੁ।
ਕਰ ਯਾਰ ਗੱਲ, ਫਿਰ ਚੱਲੀਏ।
ਮੈਂ ਦੱਸੋ ਜਨਾਬ, ਫਾਈਨਲ ਕਰ ਦੋ ਹੁਣ।
मैंने बहुत अच्छा रेट दिया, माना करो मेरी बात, मेरी मान लिया करो कभी।
ਨਹੀਂ ਲੋਕਾਂ ਦਾ
ਯਾਰ, ਆਪ ਵੀ ਹਮਾਰੀ ਵੀ ਮਾਨ ਲਿਆ ਕਰੋ ਨਾ ਕਭੀ ਕਭੀ।
ਨਹੀਂ ਤਾਂ ਬਹੁਤ ਜ਼ਿਆਦਾ ਇਹ ਤਾਂ ਇਹ ਉਹੀ ਰੇਟ ਜਿਹੜਾ ਤੁਸੀਂ ਦੱਸਿਆ ਆਉਂਦੇ ਸਾਰੇ।
ਇਹ ਤਾਂ ਰੋਂਡੀ ਵੜਦਾ ਫਿਰ।
ਹਾਂ,
अभी मैं रजिस्टर दिखा दूंगा, उसमें से 1 रुपये किसी कम हो तो भी बता देना मेरे
ਨਹੀਂ,
ਉਹ ਨਹੀਂ ਯਾਰ, ਇਹ ਹੁਣ ਰੋਂਡੀ ਵੜਦਾ।
ਰਜਿਸਟਰ ਲੈ
ਹੁਣ ਮੈਨੂੰ ਜੀ ਮੋਬਾਈਲ ਬੰਦ ਕਰਨਾ ਪੈਣਾ, ਹੁਣ ਇਹਨੂੰ ਗੋਡਿਆਂ ਥੱਲੇ ਲੈਣਾ ਪੈਣਾ ਸਾਨੂੰ, ਐਂ ਨਹੀਂ ਲੋਟ ਆਉਣਾ ਇਹਨੇ।
ਇਹ ਤਾਂ ਗਲਤ ਹੈ।
ਹਾਂ, ਸਿੱਧੀ ਗੱਲ ਹੈ।
ਸਹੀ ਗੱਲ ਹੈ।
ਲਓ ਜੀ, ਮੇਰੇ ਗੱਲ ਹੋ ਗਿਆ ਜੀ ਧੱਕਾ,
ਹਾਂ, ਇੱਕ ਮਿੰਟ ਕਰਦੇ ਹਾਂ।
ਮੇਰੇ ਨਾਲ ਧੱਕਾ ਹੋ ਗਿਆ ਜੀ।
ਹਲੇ ਗਿਆ ਨਹੀਂ ਹੈਗਾ ਆਪਣੇ ਪਾਸ, ਆਪਕੇ ਪਾਸ ਗਏ ਨਹੀਂ ਅਭੀ ਕਰ
ਨਹੀਂ ਜਦ ਭੇਜੂਗੇ ਭੇਜੂਗਾ, ਮੇਰੇ ਨਾਲ ਧੱਕਾ ਹੋ ਗਿਆ ਜੀ, ਮੈਂ ਤੁਹਾਨੂੰ ਕਿਆ ਦੱਸਾਂ, ਔਖਾ ਹੋ ਗਿਆ।
ਧੱਕਾ ਮੇਰੇ ਨਾਲ
ਇੱਧਰ ਆਵੇ, ਇਹਨੂੰ ਦੱਸੋ, ਇਹ ਦੱਸੂਗਾ।
ਇੱਧਰ ਬਾਈ ਕਹਿੰਦਾ ਧੱਕਾ ਮੇਰੇ ਨਾਲ ਹੋ ਗਿਆ। ਧੱਕਾ ਕਿਹਦੇ ਨਾਲ ਹੋ ਗਿਆ?
ਔਖਾ ਧੱਕਾ ਕੋਈ ਨਹੀਂ ਆਇਆ ਨਾ, ਧੱਕਾ ਕਰਤਾ ਮੇਰੇ ਕੋਲ। ਦੋ ਲੰਦੇ ਲੰਦੇ ਇੱਕ ਪਰ ਆ ਗਿਆ, ਪੈਸੇ ਉਨੇ ਹੀ। ਇੱਕ ਗੱਲ ਆ, ਮੈਨੂੰ ਦੱਸ,
ਪੈਸੇ ਨਹੀਂ,
ਪੈਸੇ ਉਸ ਤੋਂ ਜ਼ਿਆਦਾ।
ਉਹ ਤਾਂ ਉੱਥੋਂ ਆ ਕੇ ਇੱਕ ਪਰ ਆ
ਪੈਸੇ
ਪੈਸੇ ਉਸ ਤੋਂ ਵੀ ਜ਼ਿਆਦਾ। ਪਹਿਲਾਂ ਦੋ ਲੰਦੇ ਤੇ ਉਹਤੇ ਵੀ ਜ਼ਿਆਦਾ ਪੰਗਾ ਹੋ ਰਿਹਾ, ਉਲਟਾ ਫਸ ਗਈ ਗਰਾਰੀ ਇਹਦੀ।
स्क्रीनशॉट डालो
ਗਰਾਰੀ ਪੈਣੀ ਸੀ। ਜਲਦੀ ਪਾ ਦਿਓ ਯਾਰ, ਕਰ ਦੋ।
ਪਾ ਲਈ ਹੁਣ,
ਹਾਂ, ਕਰ ਦੋ, ਕਰ ਦੋ, ਕਨਫਰਮ ਕਰਨਾ ਉਹਨਾਂ ਨੇ,
कंफर्म लेते हैं।
ਪੱਕੀ ਗੱਲ ਆ, ਸੱਚੀ ਗੱਲ ਆ।
ਪੱਕੀ ਗੱਲ ਹੈ। ਹਾਂ, ਕਰੋ।
ਬਸ ਫਿਰ ਉਹੀ ਜਿਹੜਾ ਤੂੰ ਉੱਥੇ ਦੇ ਉਹਦੇ ਚ ਪੇਮੈਂਟ ਦਿੰਦਾ ਹੁੰਦਾ।
ਹਾਂ,
ਬਹੁਤ ਔਖਾ। ਇਹਦੇ ਗੱਲ ਵਾਈਫਾਈ ਕਿੱਥੇ ਜੋੜਤਾ ਮੈਂ, ਤਾਂ ਹੀ ਹੋ ਗਿਆ।
ਪਤਾ ਨਹੀਂ ਬਾਈ
ਵਾਈਫਾਈ ਤੋਂ ਜੁੜਨਾ ਹੀ ਤਾਂ
ਫਿਰ ਕਿ ਆਹ ਕਿਹੜਾ ਦਾ ਇਹ?
ਕਬਰੀ ਕਿਹੜੇ ਜੁੜ ਗਿਆ ਆਪੇ।
आपके नहीं है, पिछली बार जोड़ा होगा आपने, अपना जोड़ा होगा।
ਹਾਂ, ਪਿਛਲੀ ਵਾਰ ਜੋੜਾ ਤਾਂ ਥਾ। ਕਿਹੜਾ ਇਹ ਹੈ ਸਾਜਨ?
हाँ, तो फिर अपने आप देख लो, मैं देखता हूँ।
ਨਾ ਨਾ, ਕੋਈ ਨਹੀਂ, ਛੱਡੋ ਤੁਸੀਂ, ਐਂ ਦੇ ਦਿਓ ਬਸ, ਸਕਰੀਨਸ਼ਾਟ ਦਿਓ।
ਦੁਬਾਰੇ ਫਿਰ ਉਹੀ ਲੱਗਿਆ ਰਹਿਣਾ, ਉਹ ਨਹੀਂ ਕੱਢਣਾ ਪੈਣਾ ਉਹਨੂੰ, ਨੰਬਰ ਲੈਣਾ, ਨੰਬਰ ਲੈ। ਲਓ ਜੀ, ਕਰਤਾ ਪੰਗਾ ਖੜਾ ਜੀ।
ਠੀਕ ਹੈ, ਹੁਣ ਜਿਹੜਾ ਫੇਲ ਹੋਇਆ, ਫੇਲ ਹੋਇਆ ਤਾਂ ਲੈਣਾ ਚਾਹੀਦਾ ਹੈ।
ਇਹ ਕਹਿੰਦੇ ਬੜੇ ਵਾਲੇ ਹੀ ਲੈਣੇ ਜੀ, ਸਾਹਣੇ ਲੈਣਾ ਜੀ ਕਹਿੰਦੇ ਹੁਣ।
ਹਾਂ,
ਇਹ ਕਿਆ ਨਾਮ ਇਹਦਾ ਪਤਾ
10
ਇਹਦਾ ਨਾਮ ਹੈ ਜੈਡ।
ਡਾਕਟਰ ਨੂੰ ਵੀ ਨਹੀਂ ਨਾ ਹੋਏਗਾ।
ਹੁਣ ਉਹ ਜੈਡ ਲਿਖਿਆ ਹੋਇਆ ਹੈਗਾ, HP ਦਾ ਹੀ ਹੈ।
ਇਹਦੇ ਕਿਹੜੇ ਪਾ ਕਰਨਾ ਹੈ?
ਜੈਟ ਸਿਕਿਉਰਿਟੀ ਹੈ।
ਐਸਡੀਐਮ।
ਨਾ ਨਾ, ਸਲੜੇ ਚ ਆ। ਹਾਂ, 33,000 ਚ। ਇਹਦਾ ਭਾਈ ਆਹ ਰੀਜਨਲ ਹੈ ਸਾਰਾ ਚਾਰਜਰ ਚੂਰਜਰ ਜਿਹਾ।
ਲਓ ਜੀ,
ਹੂੰ
ਬਾਕੀ ਨੰਬਰ
ਬੱਲੇ ਬੱਲੇ, ਚਾਰਜਰ ਵੀ ਬਹੁਤ ਬੜਾ ਇਹਦਾ, ਛੋਟਾ ਨਾ ਮੋਟਾ।
के नाम से आ रहा है।
ਲੈਪਟਾਪ ਦਾ ਚਾਰਜਰ।
ਲਓ ਜੀ, ਲਓ ਜੀ, ਨੇਰੀ ਲਿਆਤੀ ਜੀ।
10 ਨੰਬਰ होगा नहीं आपका।
ਕੰਮ ਖਰਾਬ ਆ, ਪਤਾ ਨਹੀਂ ਠੀਕ ਆ, ਪਤਾ ਨਹੀਂ ਰੱਬ ਜਾਣਦਾ ਹੁਣ। ਕਿਆ ਹੋ ਗਿਆ?
ਇੱਕ ਮਿੰਟ, ਮੈਂ ਸੈਂਡ ਕਰ ਲਵਾਂ ਪਹਿਲਾਂ ਆਪਣੇ ਆਪ ਨੂੰ, ਉਹ ਭੇਜਣਾ ਇਹਨਾਂ ਨੂੰ।
ਹਾਈ ਸਿੱਧੇ ਅੱਛਾ, ਪਹਿਲਾਂ ਆਪਣੇ ਆਪ ਨੂੰ ਭੇਜ ਚੱਲ ਠੀਕ ਹੈ।
ਚਾਰਜਰ ਬੰਦਾ
33 ਉਹਦੇ ਕਰ ਲੈਂਦਾ ਚਾਹੇ, ਚੱਲ ਹਾਂ।
ਲੈਪਟਾਪ ਜ਼ਿਆਦਾ ਉੱਪਰ।
ਲਓ ਜੀ, ਪਤਾ ਨਹੀਂ ਹੁਣ ਕਿਆ ਕਰਤਾ ਬਾਈ ਇਹਨਾਂ ਨੇ, ਕੁਛ ਹੋਰ ਤੇ ਹੋਰ ਤੇ ਹੋਰ ਇਹ ਗੱਲ ਬਣਾਤੀ ਮੇਰੀ ਤਾਂ ਇਹਨਾਂ ਨੇ।
ਕੋਈ ਨਹੀਂ, ਹੁਣ ਟੈਨਸ਼ਨ
ਚਲੋ ਹੁਣ ਜਿਹੜਾ ਕੋ ਹੋ ਗਿਆ ਹੋ ਗਿਆ, ਰੱਬੇ ਜਾਣਦਾ ਹੁਣ, ਬਾਬਾ ਨਾਨਕੇ ਜਾਣਦਾ ਬਸ।
ਹੋ ਗਿਆ, ਹੋ ਗਿਆ।
ਹੁਣ
तो टेंशन थोड़ी जा रहा है।
ਟੈਨਸ਼ਨ ਨਹੀਂ ਉਹਨਾਂ ਨਾਲ ਹੁਣ, ਟੈਨਸ਼ਨ ਤਾਂ ਮੇਰੀ ਖਤਮ ਕਰਤੀ ਇਹਨਾਂ ਨੇ ਸਾਰੀ, ਜਿਹੜੀ ਲੈਣੀ ਦੀ ਲੈ ਲਈ ਟੈਨਸ਼ਨ ਹੁਣ।
ਪਤਾ ਕਿਆ ਗੱਲ ਹੈ, ਇਹ ਕਾਤੇ ਕਰਿਆ ਨਹੀਂ ਕਰ ਲੈਂਦੇ, ਸਸਤਾ ਜਿਹਾ ਲੈ ਲੈਂਦੇ।
ਹਾਂ, ਆ ਸਸਤਾ। ਅੱਛਾ, ਤੂੰ ਮਤਲਬ 60-70 ਹਜ਼ਾਰ ਨੂੰ ਸਸਤਾ ਸਮਝਦਾ ਹੈ?
ਨਾ ਨਾ, ਮੈਂ ਤੁਹਾਨੂੰ ਦੱਸਦਾ, ਸਸਤਾ
40।
ਬੱਲੇ ਸ਼ਾਬਾਸ਼, ਉਹ ਤੁਹਾਡੇ ਬੜੇ, ਤੂੰ ਤਾਂ ਮੈਂ ਕਹਿੰਦਾ ਟਾਟਾ ਬਿਰਲੇ ਗੱਲ ਤੁਹਾਡੀ ਤਾਂ ਪਿੱਠ ਲੱਗਦੀ ਹੈ ਨਾ।
ਲੈ ਲੈਂਦੇ। ਲਾਈ ਮੜੀ ਇੱਧਰ।
ਹੈਂ?
ਕੁਛ ਨਹੀਂ ਹੈ ਭਾਜੀ।
ਮੈਨੂੰ ਲੱਗਦਾ ਇਹ ਅੰਬਾਨੀਆਂ ਦਾ ਵਿਆਹ ਦੇਖ ਕੇ ਹੁਣ ਇਹ ਅੰਬਾਨੀਆਂ ਵਾਲੀ ਫੀਲਿੰਗ ਲੈ, ਉਹ ਕਦੇ ਸੋਨੇ ਦੇ ਕੱਪੜੇ ਪਾਈ ਫਿਰਦੇ, ਕਦੇ ਹੀਰੇ ਪਾਈ ਫਿਰਦੇ।
ਉਹ ਨਹੀਂ, ਮੈਂ ਤੁਹਾਨੂੰ ਦੱਸਦਾ ਕਾਰਨ ਕਿਆ ਪਿੱਛੇ, ਬਹੁਤ ਡੂੰਘਾ ਕਾਰਨ ਹੈ ਇਹ।
ਉਹਨਾਂ ਦੇ ਰੀਲਾਂ ਜਿਹੀਆਂ ਦੇਖ ਦੇਖ ਕੇ ਤੁਸੀਂ ਵੀ ਉੱਦਾਂ ਹੀ ਹੋ ਗਏ ਹੈਂ। ਇਹ ਤੁਸੀਂ ਮੈਨੂੰ ਹੁਣ ਸ਼ਾਬਾਸ਼ ਦਿੰਦੇ ਜਾਣਾ ਘਰ ਤੱਕ, ਮੇਰਾ ਹਾਰਟ ਕਿਸੇ ਟਾਈਮ ਵੀ ਫੇਲ ਹੋ ਸਕਦਾ, ਮੇਰਾ ਹਾਰਟ ਆ।
ਸ਼ਾਬਾਸ਼। ਕੁਝ ਨਹੀਂ ਹੁੰਦਾ, ਐ ਨਹੀਂ ਹੁੰਦਾ ਕੁਝ ਵੀ ਇੰਨੇ ਕੁ ਨਾਲ ਤਾਂ।
ਤੁਹਾਨੂੰ ਦੱਸਤਾ ਮੈਂ।
ਮੈਂ ਹਾਲੇ ਤਾਂ ਦੂਆ ਦੇਖਦਾ ਤਾਂ ਮੈਂ ਏਲੀਅਨ ਵੇਅਰ ਕਹਿ ਰਿਹਾ ਤਾ ਮੈਂ 4 ਲੱਖ ਸਾਰਾ।
ਹੈਂ? ਬਸ ਮੈਂ ਕਿਹਾ ਉਹ ਕਹਿੰਦੇ ਉਹ ਪੈਗ ਵਾਲੇ ਤਾਂ ਨਹੀਂ ਹੈ ਨਹੀਂ।
नहीं, मेरे को वीडियो नहीं देखी आए थे मेरे पास 10 पीस।
ਅੱਛਾ।
ਹਾਂ, ਏਲੀਅਨ ਵੇਅਰ।
हाँ, और क्या।
ਅੱਛਾ, ਉਹ ਹੈਗਾ ਤਾਂ ਇਹਨਾਂ ਕੋਲ ਫਿਰ ਕਿੱਥੇ ਯਾਰ 4 ਲੱਖ
ਕਿਆ?
4 लाख का था तो 2.5-2.5 लाख के बेचे हैं।
ਦਾ ਯਾਰ। ਹਾਂ ਹਾਂ।
ਅੱਛਾ, 2.5-2.5 ਲੱਖ ਦੇ ਵਿੱਚ ਹੁਣ ਹੈ ਨਹੀਂ ਉਹ।
ਹੈਲੋ
इसी आए थे ना।
ਅੱਛਾ, ਚਲੋ ਕੋਈ ਨਹੀਂ।
ਹੈਲੋ,
ਇਨਕਮ ਮੇਰੀ ਜਿੰਨੀ ਵੀ ਹੈਗੀ ਸੀ 3-4 ਮਹੀਨੇ ਦੀ ਸਾਰੀ ਲਵਾਤੀ ਇਹਨਾਂ ਨੇ।
ਦੁਕਾਨ ਦੇ ਵਿੱਚ ਆ ਬਸ।
ਹੁਣ ਪਤਾ ਨਹੀਂ ਕਿਆ ਬਣੂਗਾ ਸਾਡਾ। ਚਲੋ ਜੀ, ਹੁਣ ਚੱਲਦੇ ਹਾਂ ਥੋੜ੍ਹੀ ਦੇਰ ਤੱਕ, ਮਾੜਾ ਜਿਹਾ ਪੈਕਿੰਗ ਕਰਵਾ ਲਈਏ।
10 आए थे ना, वो डीलर ही उठा ले गया था, एक कस्टमर को बेचा।
ਹੈਲੋ।
ਲਓ ਜੀ, ਕਹਿੰਦੇ ਲੰਗਰ ਪਾਣੀ ਛਕਣਾ ਰਸਤੇ ਦੇ ਵਿੱਚ। ਫਿਰ ਅਸੀਂ ਜਸਰਾਜ ਢਾਬਾ, ਜਸਰਾਜ ਵੈਸ਼ਨੂ ਢਾਬੇ 'ਤੇ ਆ ਗਏ ਅਤੇ ਇਹਨਾਂ ਨੇ ਬੜਾ ਦਿਲ ਖਿੱਚਵਾਂ ਜਿਹਾ ਸਾਡਾ ਮਤਲਬ ਸਵਾਗਤ ਕੀਤਾ ਹੈ।
ਹੂੰ।
ਫੋਟੋਆਂ ਵਧੀਆ ਵਧੀਆ ਜਿਹੀ ਲੈ ਕੇ ਕਹਿੰਦੇ ਜੀ ਆਇਆਂ ਨੂੰ, ਦਿਲ ਦਾ ਨਹੀਂ ਮਾੜਾ ਜਸਰਾਜ ਢਾਬੇ ਵਾਲਾ, ਕਿਆ ਗੱਲਬਾਤ ਹੈ।
ਢਾਬੇ ਵਾਲਾ।
ਚਲੋ ਫਿਰ ਚੱਲਦੇ ਨਾ।
ਬਾਕੀ ਅੱਜ ਮੇਰਾ ਦਿਲ ਵੀ ਖੁਸ਼ ਹੈ ਕਿਉਂਕਿ ਮੇਰਾ ਲੈਪਟਾਪ ਬਚ ਗਿਆ ਤੁਹਾਨੂੰ ਲੈਪਟਾਪ ਦਵਾਉਣ ਤੋਂ ਬਾਅਦ।
ਹਾਂ, ਤੇਰਾ ਬਚ ਗਿਆ। ਆਓ, ਨਹੀਂ ਤੇਰੇ ਘਰ ਨੂੰ ਜਾਣਾ ਤੇ ਲੈਪਟਾਪ, ਪੱਕੀ ਗੱਲ ਆ।
ਹੋਰ ਕਿਆ।
ਆ ਵੀ ਕੁਛ ਬਹੁਤ ਵਧੀਆ ਗੱਲਾਂ ਬਾਤਾਂ ਜੀ ਲਿਖੀਆਂ ਹੋਈਆਂ, ਬ੍ਰੇਕਫਾਸਟ, ਲੰਚ, ਡਿਨਰ ਹੈ।
ਹਾਂ
ਆ ਬੀਬੀਆਂ ਭੈਣਾਂ ਵੀ ਇਸ ਵਕਤ ਵਾਸਤੇ ਖੜਾਈ ਵੀ welcome ਵਾਸ ਕਰਨ ਵਾਸਤੇ। ਹਾਂ ਯਾਰ, ਲੋਕੇਸ਼ਨ ਤਾਂ ਵਧੀਆ ਲੱਗਦੀ ਯਾਰ।
ਦੇ
ਪਹਿਲਾਂ ਆਇਆ ਜਤਿੰਦਰ ਉਰੇ ਕਦੇ?
ਮੈਂ ਇੱਕ ਵਾਰ ਆਇਆ, ਮੈਂ ਤਕਰੀਬਨ 4 ਕੁ ਸਾਲ ਪਹਿਲਾਂ ਆਇਆ ਸੀ, ਉਦੋਂ ਇੰਨਾ ਵਧੀਆ ਨਹੀਂ ਸੀ ਇਹਨਾਂ ਨੇ ਬਿਊਟੀਫਿਕੇਸ਼ਨ ਕਰੀ ਹੋਈ। ਉਹ ਤਾਂ ਬਸ ਆਏਂ।
ਅੱਛਾ, ਜਾਣੀ ਇਹ ਜਿਹੜਾ ਰੋਡ ਹੈਗਾ ਕੁਰਾਲੀ ਤੋਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦਾ ਰੋਪੜ ਵਾਲੀ ਸਾਈਡ ਨੂੰ।
ਹਾਂ, ਪਿੱਛੇ ਰਹਿ ਗਿਆ ਬਿਲਕੁਲ।
ਅਤੇ ਰੋਪੜ 'ਤੇ ਆਪਣਾ ਕਿਹੜਾ ਕਿਹੜਾ ਪਿੰਡ ਆ ਜਾਂਦਾ ਇਹ ਕਿ ਸਿੰਘ ਸੁੰਘ ਟੱਪ ਕੇ ਥੋੜ੍ਹਾ ਜਿਹਾ ਅੱਗੇ ਨੂੰ, ਜਾਣੀ ਮਤਲਬ ਚੀਮਾ ਬੋਇਲਰ ਦੇ ਨੇੜੇ ਤੇੜੇ।
ਹਾਂ, ਸਿੰਘ ਤੇ ਪਹਿਲਾਂ ਚੀਮਾ ਬਾਇਲਰ ਤੇ ਜਮਾਂ ਹੀ ਨਾਲ ਹੈ, ਚੀਮਾ ਬਾਇਲਰ ਜਮਾਂ ਨਾਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਅੰਦਰ ਦੇਖ ਲੈ। ਅੱਛਾ, ਆਹ ਫੁੱਲ ਬੂਟੇ ਜੇ ਵਧੀਆ ਲੈ ਵਾ। ਛੰਨ ਬੰਨੀ ਵੀ ਦਿਖ ਲੈ ਯਾਰ, ਹਨਾ?
ਬਿਲਕੁਲ ਸਹੀ ਗੱਲ ਹੈ।
ਛੰਨ ਇੱਧਰ ਵੀ ਛੰਨ ਬੰਨੀ ਵੀ ਹੈ ਕੋਈ, ਮਤਲਬ ਘੈਂਟ ਗੱਲਬਾਤ ਹੈ ਨਾ ਪੂਰੀ। ਲਓ ਜੀ, ਅੱਛਾ, ਘੈਂਟ ਥਾਲੀਆਂ ਥੂਲੀਆਂ ਦਾ ਬਾਈ ਪ੍ਰਬੰਧ ਪੂਰਾ ਕਰਿਆ ਵਾ। ਆਪਾਂ ਅੰਦਰ ਜਾ ਕੇ ਵੀਡੀਓ ਆਪਣੀਆਂ ਬਣਾਵਾਂਗੇ, ਹੁਣ ਲੋਕ ਬੈਠੇ ਜ਼ਿਆਦਾ, ਤੇ ਬਾਅਦ ਵਿੱਚ ਦੱਸਦੇ ਜੀ ਤੁਹਾਨੂੰ ਮਿਲ ਕੇ ਆਪਾਂ।
ਰੋਟੀਆਂ ਲਿਆ, ਇੱਕ ਲਿਆ, ਦੋ ਰੋਟੀਆਂ ਲਿਆ, ਤਿੰਨ ਲਿਆ।